Pendu Australia channel ਨਾਲ ਜੁੜ ਚੁੱਕੇ ਸਾਰੇ ਸੱਜਣਾ ਮਿੱਤਰਾਂ ਨੂੰ ਮੇਰੇ ਵੱਲੋਂ, ਜਾਣੀ ਕਿ mintu brar ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਚੜ੍ਹਦੀ ਕਲਾ ਚ ਹੋਵੋਗੇ, ਆਪਾਂ ਵੀ ਚੜ੍ਹਦੀ ਕਲਾ ਚ ਹਾਂ। ਸੋ ਅੱਜ ਇੱਕ ਖਾਸ ਪ੍ਰੋਗਰਾਮ ਲੈ ਕੇ ਆ ਰਹੇ ਹਾਂ, ਜਾਂ ਇਹ ਕਹਿ ਦਈਏ ਵੀ ਇੱਕ ਖਾਸ ਲੜੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ, ਤਾਂ ਅਤਕਥਨੀ ਨਹੀਂ ਹੋਵੇਗੀ। ਇਹ ਲੜੀ ਹੋਊਗੀ ਖੇਡਾਂ ਦੇ ਬਾਰੇ ਚ, ਸਪੋਰਟਸ ਦੇ ਬਾਰੇ ਚ ਤੇ ਖਾਸ ਕਰਕੇ ਪ੍ਰਵਾਸੀਆਂ ਦੇ ਜਿਹੜੀਆਂ ਆ ਰਹੀਆਂ ਦਿੱਕਤਾਂ ਦੇ ਬਾਰੇ ਚ। ਪ੍ਰਵਾਸੀ ਲੋਕ ਜਦੋਂ ਪ੍ਰਵਾਸ ਕਰ ਲੈਂਦੇ ਆ ਤੇ ਉਹਨਾਂ ਨੂੰ ਲੱਗਦਾ ਵੀ ਉਹਨਾਂ ਦੇ ਬੱਚੇ ਆ ਜਿਹੜੇ, ਉਹਨਾਂ ਨੂੰ ਕਿੱਥੇ-ਕਿੱਥੇ ਅਸੀਂ ਵਧੀਆ ਜੀਵਨ ਦੇ ਸਕਦੇ ਹਾਂ ਜਾਂ ਉਹਨਾਂ ਦਾ ਟੈਲੈਂਟ ਆ ਉਹ ਕਿਵੇਂ ਉਭਾਰਿਆ ਜਾ ਸਕਦਾ। ਇਹ ਗੱਲਾਂ ਬਾਤਾਂ ਆਪਾਂ ਕੋਈ ਹਵਾ 'ਚ ਨਹੀਂ ਤੀਰ ਮਾਰਨੇ। ਵੈਸੇ ਤਾਂ ਇਹ ਸ਼ੋਅ ਮੈਨੂੰ ਲੱਗਦਾ ਬੈਸਟ ਆ, ਜੇ ਸੁਖਵੰਤ ਕਰਨ ਤਾਂ ਜ਼ਿਆਦਾ ਬੈਸਟ ਆ, ਕਿਉਂਕਿ ਸਪੋਰਟਸ ਦੇ ਮਾਹਰ ਆ। ਚਲੋ ਅੱਜ ਸ਼ੁਰੂਆਤ ਮੈਂ ਕਰ ਰਿਹਾ, ਹੋਪਫੁਲੀ ਅਗਲੇ ਦਿਨ ਹੀ ਉਹ ਵੀ ਤੁਹਾਡੇ ਨਾਲ ਇਸ ਦੇ ਰੂਬਰੂ ਹੋਇਆ ਕਰਨ, ਕਿਉਂਕਿ ਉਹਨਾਂ ਦਾ ਕਿੱਤਾ। ਪਰ ਮੈਂ ਅੱਜ ਦੇ ਸ਼ੋਅ 'ਚ, ਕਿਉਂਕਿ ਮੇਰੀ ਵੀ ਚਲੋ ਸਪੋਰਟਸ ਦੀ ਬੈਕਗ੍ਰਾਉਂਡ ਰਹੀ ਆ, ਅੱਜ ਦੇ ਪਹਿਲੇ ਸ਼ੋਅ ਦੇ ਵਿੱਚ ਮੈਂ ਸਾਰੇ ਉਹਨਾਂ ਸੱਜਣਾ ਮਿੱਤਰਾਂ ਨੂੰ ਕਹੂੰਗਾ ਵੀ ਸਬਰ ਬਣਾ ਕੇ ਇਹ ਸ਼ੋਅ ਜ਼ਰੂਰ ਦੇਖਿਆ ਕਰੋ। ਛੋਟਾ ਹੀ ਬਣਾਇਆ ਕਰਾਂਗੇ, ਕਿਉਂਕਿ ਇਹ ਤੁਹਾਡੇ ਬੱਚਿਆਂ ਦੇ ਭਵਿੱਖ ਨਾਲ ਜੁੜਿਆ ਹੋਇਆ ਸਿੱਧਾ। ਜੇ ਤੁਸੀਂ ਵੀ ਚਾਹੁੰਦੇ ਹੋ ਵੀ ਤੁਹਾਡੇ ਬੱਚੇ ਖੇਡਾਂ ਦੇ ਮੈਦਾਨਾਂ ਦੇ ਵਿੱਚ ਕਿੱਕਲੀਆਂ ਪਾਉਣ, ਪਹਿਲੀਆਂ ਪਹਿਲਾਂ ਪਾਉਣ, ਤਾਂ ਇਹ ਸ਼ੋਅ ਤੁਹਾਡੇ ਲਾਹੇਵੰਦ ਹੋਊਗਾ। ਇਹ ਗੱਲਾਂ ਬਾਤਾਂ ਕੋਈ ਅਸੀਂ ਸਿਰਫ ਤੇ ਸਿਰਫ ਕਹਿੰਦੇ ਨਹੀਂ ਗੱਲਾਂ ਦਾ ਕੜਾਹ ਨਹੀਂ ਕਰਨਾ, ਅਸੀਂ ਤਜਰਬੇਕਾਰ ਲੋਕਾਂ ਦੇ ਥਰੂ ਇਹ ਗੱਲਾਂ ਤੁਹਾਡੇ ਕੋਲੇ ਲੈ ਕੇ ਆਉਣੀਆਂ ਜਿਨ੍ਹਾਂ ਨੇ ਆਪਣੇ ਆਪ ਨੂੰ ਸਾਬਤ ਕਰਤਾ। ਸੋ ਐਡਲੇਡ ਰਹਿੰਦੇ ਸੱਜਣ ਤਾਂ ਬਹੁਤ ਸਾਰੇ ਲੋਕ ਜਾਣਦੇ ਆ, ਪਰ ਜਿਹੜੇ ਸੱਜਣ ਨਹੀਂ ਜਾਣਦੇ ਅੱਜ ਦੀ ਸ਼ਖਸੀਅਤ ਬਾਰੇ, ਮੈਂ ਉਹਨਾਂ ਨੂੰ ਬਾਰੇ ਦੱਸ ਦਿਆਂ ਵੀ ਇਹ ਉਹ ਇਨਸਾਨ ਨੇ ਜੀ, ਆਪ ਖੁਦ ਬਹੁਤ ਹੀ ਯੰਗ ਏਜ 'ਚ ਨੇ, ਪਰ ਹੁਣ ਤੱਕ ਇਹਨਾਂ ਦੇ ਹਿੱਸੇ ਇਹ ਆਇਆ ਵੀ ਦੋ ਮੁਲਕਾਂ ਨੂੰ ਕੈਪਟਨ ਦੇ ਚੁੱਕਿਆ, ਟੀਮ ਦਾ ਕੈਪਟਨ। ਪਹਿਲੀ ਗੱਲ ਤਾਂ ਦੋ ਮੁਲਕਾਂ ਲਈ ਖਿਡਾਰੀ ਦੇਣਾ ਤੇ ਫਿਰ ਉਦੋਂ ਉਹਨੂੰ ਟੀਮ ਦਾ ਕੈਪਟਨ ਬਣ ਜਾਣਾ, ਲੰਮੇ ਟਾਈਮ ਸਮੇਂ ਲਈ ਬਣ ਜਾਣਾ। ਉਹਨਾਂ ਦੇ ਕੋਚ ਆ ਜੀ ਉਹ। ਹੋਰ ਵੀ ਬਹੁਤ ਸਾਰੇ ਬੱਚੀਆਂ ਇਹਨਾਂ ਦੇ ਜਿਹੜੇ ਅਦਾਰੇ ਥਰੂ ਹੋ ਕੇ ਪੰਜਾਬ ਲੈਵਲ ਤੇ, ਸਟੇਟ ਲੈਵਲ ਤੇ ਵੀ ਬਹੁਤ ਸਾਰੇ ਬੱਚੇ ਖੇਡੇ ਆ, ਨੈਸ਼ਨਲ ਲੈਵਲ ਖੇਡੇ ਆ। ਪਰ ਜਿਹੜੀ ਇੰਟਰਨੈਸ਼ਨਲ ਲੈਵਲ ਦੀ ਗੱਲ ਕਰੀਏ ਤਾਂ ਭਾਰਤ ਦੀ ਟੀਮ, ਜਿਹੜੀ ਲੇਡੀਜ਼ ਵੂਮਨ ਟੀਮ ਜਾਂ ਕ੍ਰਿਕਟ ਟੀਮ ਕਹਿੰਦੇ ਆ ਅਸੀਂ, ਔਰਤਾਂ ਦੀ, ਕੁੜੀਆਂ ਦੀ ਟੀਮ ਕਹੀਏ, ਤਾਂ ਉਸ ਦੇ ਜਿਹੜੇ ਕੈਪਟਨ ਆ harmanpreet kaur, ਜਿਹਦੇ ਬਾਰੇ ਸਾਰੀ ਦੁਨੀਆ ਜਾਣਦੀ ਆ, ਉਹਨਾਂ ਦੀ ਜਿਹੜੀ ਸ਼ੁਰੂਆਤੀ ਜਿਹੜੀ ਕੋਚਿੰਗ ਆ ਜਾਂ ਸ਼ੁਰੂਆਤ ਦੀ ਦੌਰ ਆ ਜਿਹੜਾ ਹਰਮਨਪ੍ਰੀਤ ਦਾ ਟੈਲੈਂਟ ਪਛਾਣਨ ਦਾ, ਉਹ ਉਹ ਇਹਨਾਂ ਦੇ ਹਿੱਸੇ ਆਇਆ। ਤੇ ਅੱਜ ਕੱਲ੍ਹ ਇੱਕ ਚਰਚਾ ਚ ਆ ਰਹੀ ਹੈ ਕੁੜੀ ਕੈਨੇਡਾ ਦੀ ਕ੍ਰਿਕਟ ਟੀਮ ਦੀ ਕੈਪਟਨ ਆ ਜੀ ਕੁੜੀਆਂ ਦੀ, ਅਮਰਪਾਲ, ਤੇ ਉਹਨਾਂ ਦਾ ਵੀ ਜ਼ਿਕਰ ਕਰਨਾ ਬਣਦਾ। ਉਹਨਾਂ ਦੀ ਜਿਹੜੀ ਕੋਚਿੰਗ ਦਾ ਤੇ ਉਹਨਾਂ ਦੀ ਜਿਹੜੀ ਸ਼ੁਰੂਆਤ ਦਾ ਵੀ ਇਹਨਾਂ ਦੇ ਹਿੱਸੇ ਆਇਆ। ਸੋ ਵੱਡੀ ਪ੍ਰਾਪਤੀ ਹੈ ਤੇ ਬਹੁਤ ਸਾਰੇ ਹੋਰ ਨਾਂ ਇਹਨਾਂ ਤੋਂ ਜਾਣਾਂਗੇ ਆਪਾਂ ਸਮੇਂ ਦੌਰਾਨ। ਸੋ ਬਿਲਕੁਲ ਜੀ ਐਡਲੇਡ ਵਾਲੇ ਪਛਾਣਗੇ yadwinder singh sodhi, ਅਕਸਰ ਤੁਹਾਨੂੰ ਕਈ ਥਾਵਾਂ ਤੇ ਇਹ ਮਿਲਦੇ ਆ, ਭਾਵੇਂ ਕਿੱਤੇ ਵਜੋਂ ਅੱਜ ਕੱਲ੍ਹ ਮਾਈਗ੍ਰੇਸ਼ਨ ਦਾ ਕੰਮ ਕਰ ਰਹੇ ਆ, ਪਰ ਇੱਕ ਕੋਚ ਦੇ ਤੌਰ ਤੇ ਇੱਥੇ ਵੀ ਫਸਟ ਕਲਾਸ ਦੇ ਵਿੱਚ ਜਿਹੜੀ ਕੋਚਿੰਗ ਦੇ ਚੁੱਕੇ ਆ। ਬੀਤੇ ਦਿਨ ਮੇਰੀ ਗੱਲ ਹੋ ਰਹੀ ਸੀ ਇਹਨਾਂ ਨਾਲ ਤਾਂ ਬਹੁਤ ਸੋਹਣੀਆਂ ਗੱਲਾਂ, ਟਿਪਸ ਮੈਨੂੰ ਸੁਣਨ ਨੂੰ ਮਿਲੇ, ਤਾਂ ਫਿਰ ਮੈਂ ਉਹੀ ਫਾਰਮੂਲਾ ਲਾਇਆ ਜੀ, ਜੋ ਮੈਂ ਸੁਣਾ, ਜੋ ਮੈਂ ਦੇਖਾਂ ਤੇ ਕਿਉਂ ਨਾ ਤੁਹਾਨੂੰ ਦਿਖਾਵਾਂ, ਕਿਉਂਕਿ ਫਾਇਦਾ ਤਾਂ ਤੁਹਾਡਾ ਹੋਣਾ ਇਸ ਤੇ, ਤੁਹਾਡੇ ਬੱਚਿਆਂ ਦਾ ਹੋਣਾ।
ਸੋ ਆਓ ਆਪਾਂ ਜੀ ਆਇਆਂ ਕਹਿੰਦੇ ਹਾਂ ਤੇ ਉਸ ਤੋਂ ਬਾਅਦ ਅੱਗੇ ਚੱਲਦੇ ਹਾਂ। ਸਤਿ ਸ਼੍ਰੀ ਅਕਾਲ ਯਾਦਵਿੰਦਰ।
ਸਤਿ ਸ਼੍ਰੀ ਅਕਾਲ ਮਿੰਟੂ ਬਾਈ ਜੀ ਔਰ ਪੇਂਡੂ ਆਸਟ੍ਰੇਲੀਆ ਦੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਯਾਦਵਿੰਦਰ ਬਾਈ, ਕਿੰਨੇ ਸਾਲ ਹੋ ਗਏ ਹੁਣ ਆਪਾਂ ਨੂੰ ਆਸਟ੍ਰੇਲੀਆ?
ਅਹ ਤਕਰੀਬਨ ਅੱਠ ਸਾਲ ਹੋ ਗਏ ਆ ਬਾਈ ਜੀ।
ਅੱਠ ਸਾਲ ਹੋ ਗਏ।
ਹਾਂਜੀ, ਕੱਲ੍ਹ ਦੀ ਗੱਲ ਲੱਗਦੀ।
ਕੱਲ ਦੀ ਗੱਲ ਲੱਗਦੀ ਹੈ, ਕੱਲ ਪਰਸੋਂ ਜੇ ਆਏ ਸੀ, ਮੇਰੇ ਯਾਦ ਆ।
ਬਿਲਕੁਲ ਬਿਲਕੁਲ ਬਿਲਕੁਲ। ਔਰ ਤੁਸੀਂ ਤੁਸੀਂ ਪਹਿਲੇ ਸ਼ਖਸ ਸੀਗੇ ਜਿਨ੍ਹਾਂ ਨੇ ਮੈਨੂੰ ਆਸਟ੍ਰੇਲੀਆ ਨਾਲ ਇੰਟਰੋਡਿਊਸ ਕਰਵਾਇਆ ਸੀਗਾ ਤੁਹਾਡੇ।
ਹਾਂ ਜੀ ਜੀ, ਮੇਰੇ ਹਿੱਸੇ ਆਏ ਇਹ ਵਡਿਆਈ, ਜਿਵੇਂ ਤੁਹਾਡੇ ਹਿੱਸੇ ਦੋ ਦੋ ਕੈਪਟਨ ਦੇਣੇ ਆਏ, ਮੇਰੇ ਹਿੱਸੇ ਵਡਿਆਈ ਉਹਨਾਂ ਦੇ ਕੈਪਟਨਾਂ ਦੇ ਕੋਚ ਨੂੰ ਇੰਟਰੋਡਕਸ਼ਨ ਮੇਰੇ ਇੰਟਰੋਡਿਊਸ ਕਰਾਇਆ।
ਹਾਂਜੀ ਬਿਲਕੁਲ। ਨਹੀਂ ਜੀ ਨਹੀਂ ਨਹੀਂ ਜੀ, ਬਿਲਕੁਲ ਤੁਸੀਂ ਇੰਟਰੋਡਿਊਸ ਕਰਾਇਆ ਸੀ। ਬਿਲਕੁਲ ਜੀ, ਬਿਲਕੁਲ
ਚਲੋ ਇਹ ਵਾਹਿਗੁਰੂ ਵਡਿਆਈ ਦਿੰਦਾ ਜਦੋਂ ਵੀ ਦਿੰਦਾ। ਸੋ ਯਾਦਵਿੰਦਰ ਬਾਈ, ਚਲੋ ਅਸੀਂ ਤਾਂ ਸਾਰਾ ਜਾਣਦੇ ਹਾਂ ਤੁਹਾਡੇ ਬਾਰੇ ਚ ਵੀ ਤੁਸੀਂ ਇੱਕ ਮੋਗੇ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇੱਕ ਅਕੈਡਮੀ ਤੇ ਉਹ ਸਾਰੇ ਗੱਲਾਂ, ਪਰ ਮੈਂ ਚਾਹੂੰਗਾ ਸਾਡੇ ਦਰਸ਼ਕਾਂ ਨੂੰ ਆਪਾਂ ਇਹ ਸ਼ੁਰੂਆਤ ਦੇ ਦੌਰ ਜ਼ਰੂਰ ਦੱਸੀਏ ਤਾਂ ਕਿ ਦਰਸ਼ਕ ਤੁਹਾਡੀ ਰਾਏ ਕਿਉਂ ਮੰਨਣ। ਅੱਜ ਕੱਲ੍ਹ ਸਿੱਧੀ ਜੀ ਗੱਲ ਆ, ਹਰ ਬੰਦਾ ਸਿਆਣਾ, ਹਰ ਬੰਦਾ ਆਪਦੀ ਥਾਂ ਤੇ ਬੁੱਧੀਜੀਵੀ ਆ, ਹਰ ਗਿਆਨੀ ਆ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਉਹ ਹੁਣ ਜੇ ਉਸ ਬੰਦੇ ਦੀ ਮੰਨਦੇ ਆ ਗੱਲ ਜਿਹੜਾ ਬੰਦਾ ਉਸ ਚੀਜ਼ 'ਚ ਤਜਰਬੇਕਾਰ, ਐਕਸਪਰਟ ਜਾਂ ਕੁਝ ਪ੍ਰੂਵ ਕਰ ਸਕਿਆ ਹੋਵੇ। ਤੇ ਜੇ ਮੈਂ ਹਲਕੀ ਭਾਸ਼ਾ 'ਚ ਕਹਾਂ ਤਾਂ ਉਹਦੇ ਪੂਛ ਲੱਗੀ ਹੋਣੀ ਚਾਹੀਦੀ ਹੈ, ਕੋਈ ਵੀ ਤਾਂ ਪੂਛ ਹੋਵੇ ਨਾ ਦਿਖਾਉਣ ਨੂੰ ਵੀ ਆਹ ਮੇਰੇ ਭਾਈ ਕਲੰਗੀ ਲਾ ਲਓ, ਕੋਈ ਲਾ ਲਓ, ਪਰ ਮੈਂ ਤਾਂ ਪੂਛ ਹੀ ਕਹੂੰਗਾ ਇਨਸਾਨੀ ਨਾਤੇ।
ਹਾਂਜੀ ਹਾਂਜੀ ਬਿਲਕੁਲ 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 ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਸੋ ਤੁਸੀਂ ਥੋੜਾ ਜਿਹਾ ਦੱਸੋ ਸਾਡੇ ਦਰਸ਼ਕਾਂ ਨੂੰ ਵੀ ਤੁਹਾਡੀ ਸ਼ੁਰੂਆਤ ਕਿੱਦਾਂ ਹੁੰਦੀ ਹੈ ਤੇ ਕ੍ਰਿਕਟ ਨਾਲ ਕਿਵੇਂ ਜੁੜਦੇ ਹੋ ਤੇ ਇੱਥੋਂ ਤੱਕ ਕਿਵੇਂ ਪਹੁੰਚਦੇ ਹੋ।
ਹਾਂਜੀ ਬਿਲਕੁਲ। ਐਕਚੁਅਲੀ ਕ੍ਰਿਕਟ ਦੀ ਸ਼ੁਰੂਆਤ ਐਵੇਂ ਹੈ ਕਿ ਮੇਰੇ ਫਾਦਰ ਸਾਹਿਬ ਕ੍ਰਿਕਟ ਖੇਲੇ ਆ ਔਰ ਸਾਡੀ ਸਾਰੀ ਫੈਮਿਲੀ ਹੀ ਕ੍ਰਿਕਟ ਨਾਲ ਜੁੜੀ ਹੋਈ ਸੀਗੀ। ਮੇਰਾ ਕਜ਼ਨ ਹੈ ਰਿਤਿੰਦਰ ਸਿੰਘ ਸੋਢੀ, ਇੰਡੀਆ ਲਈ ਖੇਲਿਆ ਹੋਇਆ, ਔਰ ਮੇਰੇ ਚਾਚਾ ਜੀ ਆ, ਉਹ ਵੀ ਯੁਵਰਾਜ ਸਿੰਘ ਦੇ ਕੋਚ ਰਹੇ ਆ ਔਰ ਉਹਨਾਂ ਦੀ ਵੀ ਅਕੈਡਮੀ ਚੱਲਦੀ ਹੈ ਚੰਡੀਗੜ੍ਹ ਵਿੱਚ। ਔਰ ਸਾਡਾ ਵੀ ਕ੍ਰਿਕਟ ਬੈਕਗਰਾਉਂਡ ਨਾਲ ਕਾਫੀ ਸਾਡਾ ਪਿਆਰ ਰਿਹਾ। ਮੇਰੇ ਮਦਰ ਵੀ ਸਪੋਰਟਸ ਰਹੇ ਆ।
ਹੂੰ
ਔਰ ਅਸੀਂ ਇੱਕ ਛੋਟੇ ਜਿਹੇ ਪਿੰਡ ਵਿੱਚ ਸਕੂਲ ਹੈ ਸਾਡਾ, ਦਾਰਾਪੁਰ, ਮੋਗੇ ਜ਼ਿਲ੍ਹੇ ਦਾ ਪਿੰਡ ਹੈ ਛੋਟਾ ਛੋਟਾ ਜਿਹਾ, ਉਹਦੇ ਵਿੱਚ ਸਕੂਲ ਹੈ।
ਹੂੰ
ਔਰ ਸਕੂਲ ਵਿੱਚ ਅਸੀਂ ਕ੍ਰਿਕਟ ਅਕੈਡਮੀ ਦੀ ਖੋਲ੍ਹਣ ਦੀ ਅਸੀਂ ਸੋਚਿਆ ਕਿ ਖੋਲ੍ਹਣੀ ਚਾਹੀਦੀ ਹੈ, ਕਿਉਂਕਿ ਆਪਣੇ ਪੰਜਾਬ ਵਿੱਚ ਕੀ ਹੈ ਕਿ ਕੁੜੀਆਂ ਨੂੰ ਜ਼ਿਆਦਾ, ਮੈਂ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਦੀ ਗੱਲ ਕਰ ਰਿਹਾ, ਵੀ ਜਦੋਂ ਕੁੜੀਆਂ ਨੂੰ ਜ਼ਿਆਦਾ ਨਾ ਐਕਸਪੋਜ਼ਰ ਨਹੀਂ ਦਿੰਦੇ ਸੀਗੇ ਔਰ ਮਾਂ ਪਿਓ ਕੁੜੀਆਂ 'ਤੇ ਬਿਲਕੁਲ ਪੈਸਾ ਲਾਣਾ ਨਹੀਂ ਚਾਹੁੰਦੇ ਗੇ।
ਹੂੰ ਹੂੰ
ਤੁਸੀਂ ਉਹਨਾਂ ਨੂੰ ਕਹੋਗੇ ਚੰਡੀਗੜ੍ਹ ਭੇਜ ਦਿਓ, ਚੰਡੀਗੜ੍ਹ ਤਾਂ ਡੈਫੀਨੇਟਲੀ ਇੱਕ ਪੇਂਡੂ ਮਾਂ ਬਾਪ ਆਪਣੇ ਬੱਚਿਆਂ ਨੂੰ ਚੰਡੀਗੜ੍ਹ ਤਾਂ ਬਿਲਕੁਲ ਨਹੀਂ ਭੇਜੂਗਾ ਇਕੱਲੇ ਉਹ ਵੀ।
ਹੂੰ ਹੂੰ
ਔਰ ਅਸੀਂ ਉੱਥੇ ਇੱਕ ਪਿੰਡ ਵਿੱਚ ਅਸੀਂ ਅਕੈਡਮੀ ਸ਼ੁਰੂ ਕੀਤੀ, ਜਿਹੜੇ ਕਿ ਮੇਰੇ ਫਾਦਰ ਸਾਰਾ ਉਹਨਾਂ ਦੇ ਫਾਈਨੈਂਸਸ ਦੇਖਦੇ ਸੀ ਅਕੈਡਮੀ ਦੇ, ਸਾਰਾ ਕੁਝ ਬੱਚਿਆਂ ਨੂੰ ਫ੍ਰੀ ਸੀ, ਕੁੜੀਆਂ ਨੂੰ ਫ੍ਰੀ ਸੀ, ਹੋਸਟਲ ਫ੍ਰੀ ਹੈ। ਔਰ ਉਹਦੇ ਵਿੱਚ ਅਸੀਂ ਪੇਂਡੂ ਕੁੜੀਆਂ, ਪਿੰਡ ਦੀਆਂ ਕੁੜੀਆਂ ਜਿਹੜੀਆਂ ਰॉ ਕੁੜੀਆਂ, ਅਸੀਂ ਇਕੱਠੀਆਂ ਕਰਕੇ ਉਹਨਾਂ ਨੂੰ ਕੋਚਿੰਗ ਦੇਣੀ ਸ਼ੁਰੂ ਕੀਤੀ।
ਹੂੰ
ਔਰ ਟਾਈਮ ਲੱਗਾ ਥੋੜ੍ਹਾ ਜਿਹਾ, ਇੱਕ ਵੱਡਾ ਦਰਖਤ, ਜਿਵੇਂ ਆਪਾਂ ਕਹਿੰਦੇ ਕਿ ਵੱਡਾ ਦਰਖਤ ਉਹਨੂੰ ਉਹਨੂੰ ਬਣਨ 'ਚ ਵੀ ਟਾਈਮ ਲੱਗਦਾ ਅਤੇ ਉਹਦੇ ਫਲ ਵੀ ਬਾਅਦ 'ਚ ਬਹੁਤ ਵਧੀਆ ਦਿੰਦਾ ਉਹ।
ਹੂੰ ਹੂੰ
ਔਰ ਸਾਨੂੰ ਬਣ ਟਾਈਮ ਲੱਗਾ, ਔਰ ਇੱਕ ਵਾਰ ਜਦੋਂ ਫਲ ਮਿਲਣ ਲੱਗ ਗਿਆ ਸਾਨੂੰ, ਬੱਚੇ ਖੇਡਣ ਲੱਗ ਗਏ, ਡਿਸਟ੍ਰਿਕਟ ਖੇਲੇ, ਡਿਸਟ੍ਰਿਕਟ ਤੋਂ ਫਿਰ ਪੰਜਾਬ ਖੇਲਣ ਲੱਗ ਗਏ, ਔਰ ਫਿਰ ਉਸ ਤੋਂ ਬਾਅਦ ਉਹ ਕੰਮ ਸ਼ੁਰੂ ਹੋ ਗਿਆ। ਔਰ ਮੇਨਲੀ ਸਾਡਾ ਫੋਕਸ ਕੁੜੀਆਂ 'ਤੇ ਇਸ ਕਰਕੇ ਰਿਹਾ ਕਿਉਂਕਿ ਕੁੜੀਆਂ ਨੂੰ ਅਸੀਂ ਇੱਕ ਉਹ ਇਨਕਲੋਜ਼ਡ ਜਿਹੜਾ ਸਕੂਲ ਹੈ, ਹੋਸਟਲ ਹੈ, ਸਾਰਾ ਕੁਝ ਉੱਥੇ ਹੀ ਮਿਲ ਰਿਹਾ, ਪੜ੍ਹਾਈ ਮਿਲ ਰਹੀ ਹੈ, ਕ੍ਰਿਕਟ ਮਿਲ ਰਹੀ ਹੈ।
ਹੂੰ
ਔਰ ਉਹਦੇ ਤੋਂ ਪੇਰੈਂਟਸ ਵੀ ਥੋੜ੍ਹਾ ਜਿਹਾ, ਪੇਰੈਂਟਸ ਨੂੰ ਵੀ ਥੋੜ੍ਹਾ ਕੌਨਫੀਡੈਂਸ ਸੀਗਾ ਕਿ ਬੱਚੇ ਇੱਥੇ ਬੈਠੇ ਆ।
ਔਰ ਉਸ ਤੋਂ ਕ੍ਰਿਕਟ ਦੀ ਸ਼ੁਰੂਆਤ ਕੀਤੀ ਤੇ ਉਹ ਚੱਲੀ ਆ ਰਹੀ ਹੈ ਜੀ।
ਹੂੰ ਬਿਲਕੁਲ ਜੀ। ਸੋ ਤਕਰੀਬਨ ਕਿਹੜੇ ਸੰਨ ਦੀ ਸ਼ੁਰੂਆਤ ਦੀ ਗੱਲ ਕਰੀਏ ਜੀ ਆਪਾਂ?
ਇਹ ਜੀ ਦੋ ਹਜ਼ਾਰ ਨੌ ਦੀ ਗੱਲ ਹੈ। ਉਦੋਂ ਜਦੋਂ ਸਕੂਲ ਦੀ ਪਹਿਲੀ ਅਸੀਂ ਕ੍ਰਿਕਟ ਟੀਮ ਬਣਾਈ ਆ, ਉਦੋਂ ਹਰਮਨ ਨੂੰ ਮੇਰੇ ਫਾਦਰ ਨੇ ਖੇਡਦੇ ਦੇਖਿਆ ਸੀ ਕਿਤੇ ਤੇ ਉਹ ਮੁੰਡਿਆਂ ਨਾਲ ਖੇਡਦੀ ਪਈ ਸੀਗੀ ਔਰ ਮੇਰੇ ਫਾਦਰ ਨੇ ਕਿਹਾ ਕਿ ਓਕੇ, ਤੁਹਾਨੂੰ ਖੇਡਣ ਦਾ ਸ਼ੌਂਕ ਹੈ?
ਹੂੰ ਹੂੰ ਹੂੰ
ਤੇ ਉਹ ਕਹਿੰਦੀ ਹਾਂਜੀ ਸ਼ੌਂਕ ਹੈ। ਤੇ ਫਿਰ ਮੇਰੇ ਫਾਦਰ ਨੇ ਹਰਮਨ ਦੇ ਡੈਡ ਨੂੰ ਕਿਹਾ ਕਿ ਚਲੋ ਤੁਸੀਂ ਇਹ ਸਾਨੂੰ ਗੋਦ ਦੇ ਦਿਓ ਕੁੜੀ।
ਹੂੰ
ਔਰ ਉਹ ਪਹਿਲਾਂ ਤਾਂ ਹੈਰਾਨ ਹੋਏ ਵੀ ਤੁਸੀਂ ਕੀ ਕੀ ਗੱਲ ਕਰਦੇ ਹੋ। ਕਹਿੰਦੇ ਨਹੀਂ, ਅਸੀਂ ਇਹਨੂੰ ਪੜ੍ਹਾਈ ਲਿਖਾਈ ਸਾਰਾ ਕੁਝ ਅਸੀਂ ਇਹਦਾ ਇਹਦੀ ਕੇਅਰ ਕਰਾਂਗੇ, ਕ੍ਰਿਕਟ ਦੀ ਵੀ ਸਾਰਾ ਜੋ ਇਕਵਿਪਮੈਂਟਸ ਹੈ ਕ੍ਰਿਕਟ ਦੇ, ਜੋ ਜੋ ਪੜ੍ਹਨਾ ਲਿਖਣਾ, ਇਹਨੂੰ ਲਿਆਉਣਾ ਜਾਣਾ ਮੋਗੇ ਤੋਂ ਬੱਸ ਤੋਂ, ਉਹ ਸਾਰਾ ਕੁਝ ਅਸੀਂ ਕਰਾਂਗੇ।
ਹੂੰ ਹੂੰ
ਤੇ ਉਸ ਤੋਂ ਉਹ ਇੱਕ ਉਹ ਟਾਈਮ ਸੀਗਾ ਜਦੋਂ ਅਸੀਂ ਕੁੜੀਆਂ ਦੀ ਸ਼ੁਰੂਆਤ ਕੀਤੀ, ਕੁੜੀਆਂ ਦੀ ਕ੍ਰਿਕਟ ਟੀਮ ਦੀ ਸ਼ੁਰੂਆਤ ਕੀਤੀ ਔਰ ਅਸੀਂ ਪਹਿਲੇ ਸਾਲ ਹੀ ਮੇਰੇ ਖਿਆਲ ਜ਼ਿਲ੍ਹੇ ਵਿੱਚੋਂ ਰਨਰ ਅਪ ਆਏ ਸੀਗੇ ਔਰ ਉਹੀ ਰਨਰ ਅਪ ਆਏ ਸੀ।
ਹੂੰ
ਉਸ ਤੋਂ ਬਾਅਦ ਅਸੀਂ ਅੱਠ ਸਾਲ ਪੰਜਾਬ ਦੇ ਚੈਂਪੀਅਨ ਬਣੇ। ਇੱਕ ਸਕੂਲ ਦੀ ਟੀਮ ਪੰਜਾਬ ਦੀ ਚੈਂਪੀਅਨ ਬਣੀ, ਜ਼ਿਲ੍ਹੇ ਦੀ ਨਹੀਂ, ਸਕੂਲ ਦੀ ਟੀਮ ਜ਼ਿਲ੍ਹਾ ਰਿਪਰੈਜ਼ੈਂਟ ਕਰਦੀ ਸੀਗੀ ਔਰ ਉਹਦੇ ਵਿੱਚ ਅਸੀਂ ਪੰਜਾਬ ਦੇ ਚੈਂਪੀਅਨ ਬਣੇ।
ਹੂੰ ਹੂੰ ਸਟੇਟ ਦੇ।
ਫਿਰ ਨੈਸ਼ਨਲ ਵਿੱਚ ਗੋਲਡ ਮੈਡਲ ਆਇਆ, ਪਹਿਲੀ ਵਾਰ ਪੰਜਾਬ ਦੇ ਕੁੜੀਆਂ ਦਾ ਗੋਲਡ ਮੈਡਲ ਆਇਆ ਸੀ ਅੰਡਰ ਨਾਈਨਟੀਨ ਵਿੱਚ।
ਹੂੰ
ਔਰ ਤੁਸੀਂ ਦੇਖੋ ਵੀ ਪੰਦਰਾਂ ਵਿੱਚੋਂ ਪੰਦਰਾਂ ਦੀ ਟੀਮ ਹੁੰਦੀ ਆ, ਉਹਦੇ ਵਿੱਚੋਂ ਗਿਆਰਾਂ ਸਕੂਲ ਦੀਆਂ ਕੁੜੀਆਂ ਖੇਲ ਰਹੀਆਂ ਸੀ ਕਿ ਮੇਰੀ ਅਕੈਡਮੀ ਦੀਆਂ ਕੁੜੀਆਂ ਖੇਡ ਰਹੀਆਂ ਸੀ।
ਹੂੰ ਹੂੰ
ਔਰ ਸਾਡਾ ਇੱਕ ਸਾਰਿਆਂ ਨਾਲੋਂ ਵੱਡਾ ਜਿਹੜਾ ਇੱਕ ਕੰਡੀਸ਼ਨ ਸੀਗੀ ਕਿ ਨੋ ਫੋਨ, ਫੋਨ ਬਿਲਕੁਲ ਨਹੀਂ ਅਲਾਊਡ ਸੀਗਾ ਹੋਸਟਲ ਵਿੱਚ ਔਰ ਸੋਸ਼ਲ ਮੀਡੀਆ ਤਾਂ ਬਿਲਕੁਲ ਹੀ ਨਹੀਂ ਸੀਗਾ। ਜੇ ਤੁਹਾਨੂੰ ਉਹਨਾਂ ਨੂੰ ਫੋਨ ਮਿਲਦਾ ਸੀ, ਹੋਸਟਲ ਦਾ ਫੋਨ ਹੁੰਦਾ ਸੀਗਾ ਜਿੱਥੇ ਉਹਨਾਂ ਦੇ ਮਾਪੇ ਉਹਨਾਂ ਨੂੰ ਫੋਨ ਕਰ ਲੈਂਦੇ ਸੀ ਸ਼ਾਮੀਂ, ਪਰ ਅਦਰਵਾਈਜ਼ ਫੋਨ ਅਲਾਊਡ ਨਹੀਂ ਸੀਗਾ ਕਿਉਂਕਿ ਫ੍ਰੀ ਕੋਚਿੰਗ ਸੀ, ਸਾਰਾ ਕੁਝ ਫ੍ਰੀ ਸੀਗਾ ਔਰ ਅਸੀਂ ਚਾਹੁੰਦੇ ਨਹੀਂ ਸੀਗੇ ਕਿ ਬੱਚੇ ਸੋਸ਼ਲ ਮੀਡੀਆ ਨੂੰ ਐਕਸਪੋਜ਼ ਕਰਨ ਔਰ ਉਹਨਾਂ ਦਾ ਧਿਆਨ ਕ੍ਰਿਕਟ ਤੋਂ ਹਟ ਕੇ ਕਿਸੇ ਹੋਰ ਵਾਲੇ ਪਾਸੇ ਜਾਏ।
ਹੂੰ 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 ਨਹੀਂ, ਮੈਂ ਬਿਲਕੁਲ ਵਿਜ਼ਿਟ ਵੀ ਕਰਕੇ ਆਇਆ ਪਿਛਲੇ ਦਿਨੀ, ਮੈਂ ਬਹੁਤ ਸੋਹਣਾ ਸੈਟਅਪ ਦੇਖ ਕੇ ਆਇਆ ਗਰਾਊਂਡ ਦਾ, ਤੇ ਮੈਨੂੰ ਇਹ ਸੀ ਵੀ ਸਾਨੂੰ ਵੀ ਇਹੋ ਜਿਹੇ ਗਰਾਊਂਡ ਮਿਲੇ ਹੁੰਦੇ ਤਾਂ ਅਸੀਂ ਵੀ ਕੁਝ ਕਰ ਸਕਦੇ ਸੀਗੇ, ਤੇ ਇੰਡੀਆ 'ਚੋਂ ਵੀ ਇੱਥੇ ਆ ਕੇ ਮਿਲੇ, ਉੱਥੇ ਜੇ ਇੰਡੀਆ 'ਚ ਉਸ ਟਾਈਮ 'ਚ ਮਿਲੇ ਹੁੰਦੇ ਅਸੀਂ ਵੀ ਕੁਝ ਕਰਦੇ।
ਹਾਂਜੀ ਹਾਂ
ਸੋ ਬੱਚਿਆਂ ਨੂੰ ਆਪਾਂ ਇਸ ਵਿਸ਼ੇ ਤੇ ਵੀ ਸੋਸ਼ਲ ਮੀਡੀਆ ਤੇ ਤੇ ਇਸ ਇਸ ਪੁਆਇੰਟ ਨੂੰ ਮੈਂ ਛੂਹਣਾ ਚਾਹੂੰਗਾ ਕਿਉਂਕਿ ਬਹੁਤ ਅਹਿਮ ਅੱਜ ਦੇ ਯੁੱਗ 'ਚ।
ਹਾਂਜੀ ਬਿਲਕੁਲ
ਪਰ ਉਦੋਂ ਪਹਿਲਾਂ ਮੈਂ ਥੋੜੀ ਜੀ ਇੱਕ ਅੱਧੀ ਯਾਦ ਕੋਈ ਹਰਮਨ ਦੀ, ਫਿਰ ਆਪਾਂ ਅਮਰਪਾਲ ਅਮਰਪਾਲ ਬਾਰੇ ਵੀ ਗੱਲ ਕਰਾਂਗੇ।
ਭਾਜੀ। ਹਰਮਨ ਦਾ ਯਾਦ ਹੈ ਕਿ ਉੱਥੇ ਦੇਖੋ ਮੁੰਡਿਆਂ ਦੇ ਮੁੰਡੇ ਵੀ ਆਉਂਦੇ ਸੀ ਅਕੈਡਮੀ ਵਿੱਚ, ਪਰ ਮੁੰਡੇ ਕੁੜੀਆਂ ਦੀ ਪ੍ਰੈਕਟਿਸ ਇਕੱਠੇ ਹੁੰਦੇ ਸੀ। ਅਸੀਂ ਕਦੀ ਕੁੜੀਆਂ ਮੁੰਡਿਆਂ ਦਾ ਕੋਈ ਡਿਫਰੈਂਸ਼ੀਏਟ ਕਦੀ ਕੀਤਾ ਹੀ ਨਹੀਂ ਗਿਆ। ਔਰ ਔਰ ਜਦੋਂ ਤੁਸੀਂ ਆਪਣੇ ਤੋਂ ਤਕੜੇ ਨਾਲ ਖੇਡਦੇ ਹੋ ਨਾ, ਤੁਸੀਂ ਹੋਰ ਤਕੜੇ ਹੁੰਦੇ ਹੋ।
ਹੂੰ
ਹਰਮਨ ਇਨੀਸ਼ੀਅਲੀ ਜਦੋਂ ਦੇਖੋ ਛੋਟੀ ਸੋਲਾਂ ਪੰਦਰਾਂ ਸੋਲਾਂ ਸਾਲ ਦੀ ਉਮਰ ਸੀਗੀ, ਜਦੋਂ ਮੁੰਡਿਆਂ ਨਾਲ ਖੇਡਣਾ ਸ਼ੁਰੂ ਕੀਤਾ ਤੇ ਉਹ ਹੋਰ ਤਕੜੀ ਹੋ ਗਈ, ਉਹਦੀ ਸਟਰੈਂਥ ਬਣ ਗਈ, ਕਿਉਂਕਿ ਤੁਸੀਂ ਮੁੰਡਿਆਂ ਨੂੰ ਹਿੱਟ ਮਾਰਨੀ ਹੈ, ਮੁੰਡਿਆਂ ਨੂੰ ਬਾਲ ਕਰਨੀ ਹੈ ਔਰ ਤੁਹਾਨੂੰ ਲੱਗਦਾ ਕਿ ਜੇ ਤੁਸੀਂ ਵਧੀਆ ਪਲੇਅਰ ਹੋ ਤੇ ਹੋ ਸਕਦਾ ਕੁੜੀਆਂ ਤੁਹਾਨੂੰ ਉਵੇਂ ਕੁੜੀਆਂ ਨੂੰ ਖੇਡਣਾ ਔਖਾ ਲੱਗਦਾ ਹੋਵੇ ਤੁਹਾਨੂੰ, ਪਰ ਮੁੰਡਿਆਂ ਨੂੰ ਖੇਡਣਾ ਈਜ਼ੀ ਹੁੰਦਾ ਨਾ।
ਹੂੰ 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 ਹੂੰ
ਕੁੜੀਆਂ ਜਦੋਂ ਮੁੰਡਿਆਂ ਨੂੰ ਬਾਲ ਕਰਦੀਆਂ ਤੇ ਉਹ ਕੁੜੀਆਂ ਦੀ ਸਾਰੀ ਕ੍ਰਿਕਟ ਉਹਨਾਂ ਦੇ ਇਨਵੋਲਵ ਮੁੰਡੇ ਇਨਵੋਲਵ ਰਹੇ ਆ, ਪਰ ਉਹ ਮੁੰਡੇ ਜਿਵੇਂ ਅੰਡਰ ਫੋਰਟੀਨ ਦੀਆਂ ਕੁੜੀਆਂ ਸੀਗੀਆਂ, ਅੰਡਰ ਫੋਰਟੀਨ ਦੇ ਮੁੰਡਿਆਂ ਨਾਲ ਮੈਚ ਲੱਗਦਾ ਸੀਗਾ, ਮਿਕਸ ਪਲੇਅਰ ਖੜਾ ਕੇ ਮੈਚ ਲਾਈਦਾ ਸੀਗਾ।
ਹੂੰ ਹੂੰ
ਔਰ ਯਾਦਾਂ ਇਹ ਕਿ ਉੱਥੇ ਅਸੀਂ ਗਰਾਊਂਡ ਦੇ ਆਲੇ ਦੁਆਲੇ ਝੋਨਾ ਲੱਗਿਆ ਹੁੰਦਾ ਤੇ ਅਸੀਂ ਬਹੁਤ ਬੋਲਾਂ ਗਵਾਈਆਂ, ਬਹੁਤ ਕੱਢੀਆਂ ਔਰ ਔਰ ਬਹੁਤ ਵਧੀਆ ਨਤੀਜੇ ਮਿਲੇ ਆ।
ਹੂੰ ਹੂੰ
ਤੁਹਾਨੂੰ ਪਤਾ ਹੀ ਹੈ, ਹਰਮਨ ਬਾਰਾਂ ਸਾਲ ਹੋ ਗਏ ਲਗਾਤਾਰ ਇੰਡੀਆ ਦੀ, ਤੇਰਾਂ ਸਾਲ ਹੋ ਗਏ ਇਨਫੈਕਟ, ਇੰਡੀਆ ਦੀ ਟੀਮ 'ਚ ਲਗਾਤਾਰ ਖੇਲ ਰਹੀ ਔਰ ਕਦੀ ਵੀ ਡ੍ਰੌਪ ਨਹੀਂ ਹੋਈਗੀ ਫਰੋਮ ਡੇ ਵਨ, ਤੇ ਹੁਣ ਕੈਪਟਨ ਹੈ।
ਹੂੰ ਹੂੰ
ਤੁਹਾਨੂੰ ਪਤਾ ਹੈ ਇੰਡੀਅਨ ਵੂਮਨ ਟੀਮ ਦਾ ਵੀ ਕੀ ਕਿੰਨਾ ਕੁ ਉਹਨਾਂ ਵਿੱਚ ਚੇਂਜਸ ਆਏ।
ਇਸ ਤਰ੍ਹਾਂ ਬਿਲਕੁਲ ਬਿਲਕੁਲ, ਵੱਡੀਆਂ ਅਚੀਵਮੈਂਟ ਮਿਲੀਆਂ ਇਸ ਦੌਰਾਨ।
ਹਾਂਜੀ। ਬਿਲਕੁਲ।
ਸੋ ਬੜਾ ਚੰਗਾ ਲੱਗਿਆ ਕਿ ਛੋਟੇ ਜਿਹੇ ਪਿੰਡ ਤੋਂ ਇੱਕ ਛੋਟੀ ਜਿਹੀ ਬੱਚੀ ਨੂੰ ਤੁਹਾਨੂੰ ਤੁਸੀਂ ਪਛਾਣਿਆ, ਵੱਡੇ ਸੋਢੀ ਸਾਹਿਬ ਨੇ ਪਛਾਣਿਆ ਜੇ ਕਹੂੰ ਤਾਂ ਤਾਂ ਤੁਸੀਂ ਉਹਨਾਂ ਨਾਲ ਰਲ ਕੇ ਖੇਡੇ, ਕੋਚਿੰਗ ਦਿੱਤੀ ਤੇ ਅੱਜ ਮਾਣ ਸਾਨੂੰ ਮਹਿਸੂਸ ਹੋ ਰਿਹਾ ਵੀ ਐਡਾ ਵੱਡਾ ਕਰ। ਤੇ ਹੁਣ ਜਿਹੜੇ ਇਹ ਇੰਡੀਆ ਦੀ ਕੈਪਟਨ ਸੀ ਤੇ ਵੀ ਤੁਹਾਡਾ ਸ਼ਾਗਿਰਦ ਇਹ ਕਹਿ ਸਕਦੇ ਹਾਂ, ਹੁਣ ਕੈਨੇਡਾ ਦੀ ਆਈ ਹੈ ਪਿੱਛੇ ਜੇ ਨਵੀਂ ਖਬਰ, ਮੈਨੂੰ ਬੜੀ ਚੰਗੀ ਲੱਗੀ, ਉਹਨਾਂ ਬਾਰੇ ਵੀ ਦੱਸਿਓ ਵੀ ਉਹਨਾਂ ਦਾ ਕੀ ਸੀਗਾ।
ਦੇਖੋ ਬਾਈ ਜੀ, ਤੁਸੀਂ ਪਲੇਅਰ ਇਕੱਲੇ ਤੁਸੀਂ ਨਹੀਂ ਬਣਾ ਸਕਦੇ। ਜੇ ਤੁਸੀਂ ਜਿੰਨੇ ਮਰਜ਼ੀ ਵੱਡੇ ਕੋਚ ਹੋ, ਤੁਸੀਂ ਪਲੇਅਰ ਪੈਦਾ ਨਹੀਂ ਕਰ ਸਕਦੇ। ਪਲੇਅਰ ਵਿੱਚ ਵੀ ਓਨਾ ਜਨੂਨ ਹੋਣਾ ਚਾਹੀਦਾ।
ਹੂੰ
ਹਰਮਨ ਤੇ ਅਮਰਪਾਲ ਦੀ ਇੱਕ ਜਿਹੜੀ ਖਾਸੀਅਤ ਇਹ ਸੀਗੀ ਕਿ ਉਹ ਕਹਿੰਦੇ ਸੀ ਸਾਨੂੰ, ਉਹ ਸਾਨੂੰ ਮੇਰਾ ਖਹਿੜਾ ਨਹੀਂ ਛੱਡਦੀਆਂ ਸੀਗੀਆਂ। ਉਹ ਕਹਿੰਦੇ ਸੀ ਤੁਸੀਂ ਦੱਸੋ, ਮੇਰਾ ਬ੍ਰਦਰ ਵੀ ਖੇਡਦਾ ਸੀਗਾ, ਜੇ ਮੈਂ ਉਹਨਾਂ ਨੂੰ ਕਹਿੰਦਾ ਵੀ ਗਰਾਊਂਡ ਤੇ ਦਸ ਚੱਕਰ ਲਾਣੇ ਆ ਤੇ ਮੇਰਾ ਬ੍ਰਦਰ ਕਹਿੰਦਾ ਸੀ ਤੁਸੀਂ ਜਾਣ ਕੇ ਲਵਾਉਂਦੇ ਹੋ, ਤੁਹਾਨੂੰ ਪਤਾ ਮੈਂ ਥੱਕ ਜਾਊਂਗਾ।
ਹੂੰ ਹੂੰ
ਪਰ ਹਰਮਨ ਦਸ ਦੇ ਬਾਰਾਂ ਲਾਉਂਦੇ ਸੀਗੇ, ਕੋਈ ਇਹੋ ਜਿਹੇ ਬੱਚੇ ਸੀਗੇ ਤੇ ਦਸ ਦੇ ਅੱਠ ਲਾਉਂਦੇ ਸੀਗੇ।
ਹੂੰ
ਔਰ ਅਮਰਪਾਲ ਦਾ ਵੀ ਇਹ ਕੇਸ ਸੀਗਾ, ਅਮਰਪਾਲ ਨੇ ਵੀ ਇੱਕ ਸਾਲ ਡ੍ਰੌਪ ਕੀਤਾ ਤੇ ਉਹਨੇ ਇੱਕ ਸਾਲ ਡ੍ਰੌਪ ਕਰਨ ਤੋਂ ਬਾਅਦ ਰੋਜ਼ ਛੇ ਛੇ ਘੰਟੇ ਪ੍ਰੈਕਟਿਸ ਕੀਤੀ ਹੈ, ਤਿੰਨ ਘੰਟੇ ਸਵੇਰੇ, ਤਿੰਨ ਘੰਟੇ ਸ਼ਾਮੀ।
ਹੂੰ
ਤੁਸੀਂ ਪਲੇਅਰ ਨੂੰ ਪ੍ਰੈਕਟਿਸ ਕਰਾ ਸਕਦੇ ਹੋ, ਉਹਦੀਆਂ ਉਹਦੇ ਬੇਸਿਕਸ ਕਲੀਅਰ ਕਰਾ ਸਕਦੇ ਹੋ, ਪਰ ਜਿਹੜੀ ਉਹਨੇ ਗਰਾਊਂਡ ਵਿੱਚ ਜਿਹੜੀ ਫਿਜ਼ੀਕਲ ਟ੍ਰੇਨਿੰਗ ਕਰਨੀ ਹੈ, ਸਟਰੈਂਥਨਿੰਗ ਕਰਨੀ ਹੈ, ਹੋਰ ਜਿਹੜੀ ਇੰਡਿਓਰੈਂਸ ਐਕਸਰਸਾਈਜ਼ ਜਿਹੜੀਆਂ ਹੁੰਦੀਆਂ, ਉਹ ਵੀ ਬਹੁਤ ਜ਼ਰੂਰੀ ਹੈ। ਔਰ ਤੁਸੀਂ ਉਹ ਨਹੀਂ ਕਰਵਾ ਸਕਦੇ ਵੀ ਤੁਸੀਂ ਕਹੋ ਕਿ ਹਾਂਜੀ ਜੀ, ਜੇ ਤੁਸੀਂ ਕਿਸੇ ਪਲੇਅਰ ਨੂੰ ਕਹਿਦਾ ਕਿ ਸੌ ਮੀਟਰ ਭੱਜੋ ਤੇ ਬੰਦਾ ਸੌ ਮੀਟਰ ਨਹੀਂ ਭੱਜ ਰਿਹਾ, ਤੇ that means ਉਹਦਾ ਮਨ ਨਹੀਂ ਹੈਗਾ, ਥੱਕ ਗਿਆ। ਤੇ ਇਸ ਕਰਕੇ ਅਮਰਪਾਲ ਨੇ ਵੀ ਉਨੀ ਮਿਹਨਤ ਕੀਤੀ। ਅਮਰਪਾਲ, ਜਦੋਂ ਮੈਂ ਇੱਥੇ ਪੋਰਟ ਐਡੀਲੇਡ ਕ੍ਰਿਕਟ ਕਲੱਬ ਵਿੱਚ ਜਦੋਂ ਮੈਂ ਹੈੱਡ ਕੋਚ ਲੱਗਿਆ ਔਰ ਮੈਂ ਇੰਡੀਆ ਤੋਂ ਅਮਰਪਾਲ ਔਰ ਇੱਕ ਰਮਨਪ੍ਰੀਤ ਲੜਕੀ ਸੀਗੀ ਅੰਡਰ ਚੌਦਾਂ, ਮੈਂ ਉਹਨਾਂ ਨੂੰ ਉਹਨਾਂ ਦੀ ਗੇਮ ਦਿਖਾਈ ਸੀਗੀ ਪੋਰਟ ਐਡੀਲੇਡ ਕ੍ਰਿਕਟ ਕਲੱਬ ਨੂੰ ਔਰ ਉਹਨਾਂ ਨੇ ਸਪਾਂਸਰ ਕੀਤਾ ਸੀ ਉਹਨਾਂ ਨੂੰ। ਉਹ ਬੱਚੇ ਦੋ ਸਾਲ ਇੱਥੇ ਖੇਲਣ ਆਏ ਆ, ਇੱਥੇ ਆਸਟ੍ਰੇਲੀਆ ਖੇਲਣ ਦਾ ਵੀ ਐਕਸਪੋਜ਼ਰ ਮਿਲਿਆ ਉਹਨਾਂ ਨੂੰ।
ਹੂੰ ਹੂੰ
ਫਿਰ ਉਸ ਤੋਂ ਬਾਅਦ ਅਮਰਪਾਲ ਇੰਡੀਆ ਗਈ। ਇੰਡੀਆ ਤੋਂ ਮੈਂ ਉਹਨੂੰ ਅਮਰਪਾਲ ਨੂੰ ਕਿਹਾ ਸੀਗਾ ਕਿ ਦੇਖੋ, ਤੁਸੀਂ ਕ੍ਰਿਕਟ ਦੇ ਬੇਸ ਤੇ ਵੀ ਇੱਥੇ ਪਰਮਾਨੈਂਟ ਰੈਸੀਡੈਂਸੀ ਮਿਲ ਜਾਂਦੀ ਹੈ, ਪਰ ਤੁਸੀਂ ਚੰਗੇ ਲੈਵਲ ਦੇ ਪਲੇਅਰ ਹੋਣੇ ਚਾਹੀਦੇ ਹੋ।
ਹੂੰ
ਉਸ ਤੋਂ ਬਾਅਦ ਉਹ ਕਹਿੰਦੇ ਕਿ ਮੇਰੇ ਸਾਰੇ ਰਿਲੇਟਿਵਸ ਕੈਨੇਡਾ ਹੈ, ਕੈਨੇਡਾ ਮੂਵ ਹੋ ਗਈ। ਉੱਥੇ ਉਹਨੇ ਡੋਮੈਸਟਿਕ ਵਿੱਚ ਇੰਨਾ ਵਧੀਆ ਕੀਤਾ ਕਿ ਉਹ ਕੈਨੇਡੀਅਨ ਟੀਮ 'ਚ ਪਹਿਲੇ ਸਾਲ ਹੀ ਵਾਈਸ ਕੈਪਟਨ ਬਣ ਗਈ ਸੀਗੀ। ਆਲਦੋ ਆਪਾਂ ਆਪਾਂ ਨੂੰ ਲੱਗਦਾ ਕਿ ਕੈਨੇਡੀਅਨ ਟੀਮ ਮੇਬੀ ਹਜੇ ਉਸ ਲੈਵਲ ਤੇ ਨਹੀਂ ਪਹੁੰਚੀ ਕਿ ਜਿਹੜੇ ਲੈਵਲ ਤੇ ਇੰਡੀਆ ਪਹੁੰਚੀ, ਪਰ ਬਾਈ ਜੀ ਟਾਈਮ ਲੱਗਦਾ ਨਾ ਹਰ ਚੀਜ਼ ਨੂੰ। ਕੈਨੇਡਾ ਦੇ ਕ੍ਰਿਕਟ ਦੀ ਸ਼ੁਰੂਆਤ ਹੋਈ ਹੈ ਔਰ ਉਹ ਪਹੁੰਚੀ ਹੈ, ਉਹ ਕੁਆਲੀਫਾਈ ਕਰੂਗੀ ਕਿਸੇ ਵੇਲੇ ਹੈ ਨਾ ਵਿਮਨ ਵਰਲਡ ਕੱਪ ਵਿੱਚ ਤੇ ਜਾਂ ਟੀ ਟਵੰਟੀ ਵਰਲਡ ਕੱਪ ਵਿੱਚ, ਤੇ ਉਹਨੂੰ ਵੀ ਦੇਖਣ ਨੂੰ ਮਿਲੂਗਾ। ਪਰ ਇੱਕ ਕਿਸੇ ਕੰਟਰੀ ਦੀ ਟੀਮ ਨੂੰ ਰਿਪਰੈਜ਼ੈਂਟ ਕਰਨਾ it's a big thing, ਚਾਹੇ ਉਹ ਕੰਟਰੀ ਛੋਟੀ ਹੈ ਚਾਹੇ ਵੱਡੀ ਹੈ।
ਵੱਡੀ ਗੱਲ ਹੈ ਜੀ, ਵੱਡੀ, ਖਾਸ ਕਰਕੇ ਗਈ ਨੂੰ ਦੋ ਤਿੰਨ ਸਾਲ ਆ, ਕਿਉਂਕਿ ਮੈਂ ਕੱਲ ਤਾਂ ਬੱਚੀ ਨੂੰ ਇੱਥੇ ਖੇਡਦਾ ਦੇਖਿਆ ਥੋੜਾ ਦਿਨ ਪਹਿਲਾਂ ਤਾਂ।
ਬਿਲਕੁਲ।
ਬਹੁਤ ਹੀ ਪਿਆਰੇ ਬੱਚੀਆਂ ਸੀ ਦੋਨੇ ਜਿਹੜੀਆਂ ਇੱਥੇ ਦੋ ਸਾਲ ਖੇਡ ਕੇ ਗਈਆਂ, ਮੈਨੂੰ ਵੀ ਮਿਲਣ ਦਾ ਸੁਭਾਗ ਪ੍ਰਾਪਤ ਹੋਇਆ। ਸੋ ਬੜੀ ਮਾਣ ਤਾਂ ਮਹਿਸੂਸ ਹੁੰਦਾ ਹੀ ਆ। ਇਹ ਦੋ ਤਾਂ ਚਲੋ ਬਹੁਤ ਹੀ ਟੀਸੀ ਨੂੰ ਸ਼ੁਰੂ ਗਈਆਂ, ਪਰ ਮੈਨੂੰ ਇਹ ਪਤਾ ਵੀ ਪੰਦਰਾਂ ਵੀਹ ਇਹ ਤੋਂ ਅਗਲੀ ਸਟੈਪ ਤੇ ਵੀ ਖੜੀਆਂ, ਉਹਨਾਂ ਦੇ ਵੀ ਆਪਾਂ ਘੱਟ ਕੇ ਨਹੀਂ ਅੰਕ ਸਕਦੇ, ਕਿਉਂਕਿ ਇੱਕ ਕਿਸਮਤ ਹੁੰਦੀ ਆ। ਉਹ ਕਈ ਵਾਰੀ ਤੁਹਾਨੂੰ ਵਿੱਚੋਂ ਭੜਕਾ ਕੇ, ਜਿਵੇਂ ਮੱਕੀ ਦਾ ਖਿੱਲਾਂ ਦਾ ਦਾਣਾ ਇੱਕ ਬੁੜਕ ਗਿਆ ਤੇ ਅੱਗੇ ਨਿਕਲ ਗਿਆ।
ਕਿਹੜਾ? ਹਾਂਜੀ ਹਾਂਜੀ।
ਪਰ ਮੈਂ ਉਹਨਾਂ ਸੋਲਾਂ ਸਤਾਰਾਂ ਜਿਹੜੀਆਂ ਕੁੜੀਆਂ ਪੰਜਾਬ ਖੇਡੀਆਂ, ਉਹਨਾਂ ਦਾ ਵੀ ਥੋੜਾ ਬਹੁਤ ਜ਼ਰੂਰ।
ਬਈ ਦੇਖੋ, ਸਾਡੇ ਕੋਲ ਕਿਸੇ ਅਮੀਰ ਘਰ ਦੇ ਬੱਚੇ ਨਹੀਂ ਸੀਗੀ।
ਜੀ।
ਇੱਕ ਵੀ ਬੱਚੀ ਅਮੀਰ ਘਰ ਦੀ ਨਹੀਂ ਸੀ। ਅਮੀਰ ਘਰ ਦੀ ਬੱਚੀ ਜਿਵੇਂ ਲੁਧਿਆਣਿਓਂ ਕਈ ਆਏ ਵੀ ਸੀਗੇ ਤੇ ਉਹ ਕਹਿੰਦੇ ਸੀਗੇ ਕਿ ਸਾਨੂੰ ਸਾਡੀ ਬੇਟੀ ਨੂੰ ਧੁੱਪੋਂ ਧੁੱਪ ਤੋਂ ਅਲਰਜੀ ਹੈ। ਹੁਣ ਇਹ ਕ੍ਰਿਕਟ ਇਨਡੋਰ ਗੇਮ ਦਾ ਹੈ ਨਹੀਂ ਕਿ ਧੁੱਪ ਤੋਂ ਅਲਰਜੀ ਹੈ ਤੇ ਫਿਰ ਤੁਸੀਂ ਘਰੇ ਖੜਾਓ ਨਾ ਇਹਨੂੰ, ਘਰੇ ਖੇਡੇ, ਪਲੇ ਸਟੇਸ਼ਨ ਖੇਡ ਲੇ।
ਹੂੰ
ਪਰ ਸਾਡੇ ਕੋਲ ਜ਼ਿਆਦਾ ਪੱਲੀਦਾਰਾਂ ਦੀਆਂ ਕੁੜੀਆਂ ਸੀਗੀਆਂ, ਤੇ ਜਿਹੜੇ ਦਿਹਾੜੀਦਾਰ ਸੀ ਉਹਨਾਂ ਦੇ ਕੁੜੀਆਂ ਸੀਗੀਆਂ, ਔਰ ਜਿਹੜੇ ਉਹ ਜਦੋਂ ਆਉਂਦੇ ਸੀ ਤੁਸੀਂ ਪਛਾਣ ਹੀ ਨਹੀਂ ਸਕਦੇ ਸੀ ਵੀ ਇਹ ਮਾਂ ਪਿਓ ਬੱਚਿਆਂ ਦੇ।
ਹੂੰ ਹੂੰ
ਔਰ ਬੱਚੇ ਜਦੋਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਜਦੋਂ ਉਹਨਾਂ ਨੇ ਮੈਚ ਖੇਡਣੇ ਸ਼ੁਰੂ ਕੀਤੇ ਬੀ ਸੀ ਸੀ ਆਈ ਦੇ ਅੰਡਰ, ਜਦੋਂ ਵਿਮਨ ਕ੍ਰਿਕਟ ਆ ਗਈ ਆ ਤੇ ਬੀ ਸੀ ਸੀ ਆਈ ਨੇ ਚੰਗੇ ਪੈਸੇ ਦੇਣੇ ਸ਼ੁਰੂ ਕਰਤੇ। ਮੇਰੇ ਖਿਆਲ ਲੱਖ ਰੁਪਈਆ ਹੁਣ ਇੱਕ ਮੈਚ ਦਾ ਮਿਲਦਾ।
ਹੂੰ
ਪਹਿਲਾਂ ਕਿੰਨੀ ਮਿਲਦਾ ਸੀ? ਪਹਿਲਾਂ ਹਜ਼ਾਰ ਰੁਪਈਆ ਮਿਲਦਾ ਸੀਗਾ। ਦੇਖੋ ਕਿੰਨਾ ਫਰਕ ਆ ਗਿਆ।
ਹੂੰ ਹੂੰ
ਔਰ ਉਹ ਬੱਚਿਆਂ ਨੂੰ ਅੱਗੇ ਪੁਲਿਸ ਦੀ ਨੌਕਰੀ ਆਫਰ ਹੋਣ ਲੱਗ ਗਈ।
ਹੂੰ ਹੂੰ
ਔਰ ਬੱਚੇ ਦੇਖੋ, ਇੱਕ ਪੱਲੀਦਾਰਾਂ ਦੇ ਬੱਚੇ ਆਪਣੇ ਆਪ ਉਹਨਾਂ ਨੂੰ ਜੌਬ ਮਿਲ ਗਈ, ਠੀਕ ਹੈ, ਚੰਗੇ ਪੈਸੇ ਆਉਣ ਲੱਗ ਗਏ, ਸੈੱਟ ਹੋ ਗਏ। ਅੱਗੋਂ ਜੇ ਕੁੜੀਆਂ ਪੁਲਿਸ 'ਚ ਹੈ ਜਾਂ ਗਵਰਨਮੈਂਟ ਜੌਬ 'ਤੇ ਹੈ, ਉਹਨਾਂ ਨੂੰ ਅੱਗੋਂ ਰਿਸ਼ਤੇ ਆਉਣ ਲੱਗ ਗਏ ਨਾ। ਹਜੇ ਵੀ ਬੱਚੇ ਹੈਗੇ, ਮੇਰੀਆਂ ਬੱਚੀਆਂ ਹਜੇ ਵੀ ਹੈਗੀਆਂ, ਮੈਨੂੰ ਅੱਠ ਸਾਲ ਇੱਥੇ ਆਏ ਨੂੰ ਹੋ ਗਏ ਆ, ਹਜੇ ਵੀ ਬੱਚੀਆਂ ਮੇਰੀਆਂ ਪੰਜਾਬ ਦੀ ਟੀਮ 'ਚ ਖੇਡਦੀਆਂ ਪਈਆਂ ਅੱਜ ਦੀ ਤਰੀਕ 'ਚ ਵੀ।
ਹੂੰ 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 ਹੂੰ
ਔਰ ਅੱਠ ਅਕੈਡਮੀ ਚੱਲਦੀ ਹੈ, ਪਰ ਅਕੈਡਮੀ ਕੋਵਿਡ ਦੌਰਾਨ ਚਾਰ ਸਾਲ ਸਾਰਾ ਕੁਝ ਬੰਦ ਰਿਹਾ ਉੱਥੇ।
ਹੂੰ
ਪਰ ਇਹ ਹੈ ਕਿ ਤੁਸੀਂ ਤੁਹਾਡੀ ਜਿਹੜੀ ਮਿਹਨਤ ਹੈ ਨਾ, ਦੇਖੋ ਬਣਨ 'ਚ ਟਾਈਮ ਲੱਗਦਾ।
ਹੂੰ
ਔਰ ਕਹਿੰਦੇ ਨਾ ਭਾਂਡੇ ਨਾਲੋਂ ਥੰਧਿਆਈ ਛੇਤੀ ਜਾਂਦੀ ਨਹੀਂ ਗੀ, ਥੰਧਿਆਈ ਸਾਡੀ ਗਈ ਨਹੀਂ ਹਜੇ, ਹਜੇ ਬੱਚੇ ਖੇਲਦੇ ਆ।
ਹੂੰ ਹੂੰ ਹੂੰ
ਪਰ ਉਹ ਕੋਵਿਡ ਤੋਂ ਬਾਅਦ ਹੁਣ ਫਿਰ ਅਕੈਡਮੀ ਸ਼ੁਰੂ ਕੀਤੀ ਆ ਫੁੱਲ ਫਲੈਜਡ। ਉੱਥੇ ਫਾਦਰ ਸਾਹਿਬ ਹੈ, ਕੋਚ, ਪ੍ਰੋਪਰ ਕੋਚ ਰੱਖੇ ਹੋਏ ਆ, ਔਰ ਹੁਣ ਉੱਥੇ ਬੱਚੇ ਆਉਂਦੇ ਆ।
ਹੂੰ ਹੂੰ
ਪਰ ਅੱਜ ਕੱਲ੍ਹ ਜ਼ਮਾਨਾ ਕੀ ਹੋ ਗਿਆ ਕਿ ਪੇਰੈਂਟਸ ਸੋਸ਼ਲ ਮੀਡੀਆ ਇੰਨਾ ਇਨਫਲੂਐਂਸ ਹੋ ਗਿਆ ਉਹਨਾਂ ਦਾ ਪੇਰੈਂਟਸ ਤੇ, ਉਹ ਜਿੱਥੇ ਚੰਗੀਆਂ ਅਕੈਡਮੀਸ ਹੈ ਜਿੱਥੇ ਉਹ ਦਿਖਾ ਦਿੰਦੇ ਜੀ ਥੋੜ੍ਹਾ ਜਿਹਾ ਸ਼ੋਸ਼ਾ ਹੋ ਜਾਂਦਾ, ਉੱਥੇ ਉਹ ਫਿਰ ਪੈਸੇ ਲਾਉਣ ਨੂੰ ਤਿਆਰ ਹੋ ਜਾਂਦੇ ਆ। ਉਹ ਇੱਕ ਦੇਖੋ, ਜੇ ਤੁਹਾਡੇ ਪੱਲੇ ਕੁਛ ਹੈਗਾ ਹੈ ਨਾ, ਤੁਸੀਂ ਜਿਹੜੇ ਮਰਜ਼ੀ ਪਿੰਡ 'ਚ ਬੈਠੇ ਹੋ, ਜਿੱਥੇ ਮਰਜ਼ੀ ਬੈਠੇ ਹੋ, ਦਾਰਾਪੁਰ ਇੱਕ ਬਹੁਤ ਛੋਟਾ ਜਿਹਾ ਪਿੰਡ ਹੈ ਬਾਈ ਜੀ, ਔਰ ਤੁਸੀਂ ਉਹ ਪਿੰਡ 'ਚੋਂ ਇੰਡੀਆ ਦੀ ਕੈਪਟਨ ਦੀ ਦੇਣ ਹੈ।
ਹੂੰ ਬਹੁਤ ਛੋਟਾ ਪਿੰਡ। ਹੂੰ
ਔਰ ਪੰਜਾਬ ਵਿੱਚੋਂ ਜੇ ਹਰਲੀਨ ਦਿਓਲ ਹੈ ਹੈਗੀ ਹੈ, ਹੁਣ ਇਹ ਖੇਡਦੀ ਪਈ, ਪਰ ਹਰਮਨ ਨੂੰ ਖੇਡਦੇ ਤਾਂ ਬਹੁਤ ਟਾਈਮ ਹੋ ਗਿਆ ਨਾ।
ਹੂੰ
ਹਰਲੀਨ ਦਿਓਲ ਤਾਂ ਚੰਡੀਗੜ੍ਹ ਸ਼ਹਿਰ ਸੀਗੀ, ਉਸ ਤੋਂ ਬਾਅਦ ਉਹ ਹਿਮਾਚਲ ਪ੍ਰਦੇਸ਼ ਮੂਵ ਹੋ ਗਈ ਸੀਗੀ।
ਹੂੰ
ਪਰ ਇਹ ਮੈਟਰ ਨਹੀਂ ਕਰਦਾ ਕਿ ਤੁਸੀਂ ਕਿੱਥੇ ਖੇਡ ਰਹੇ ਹੋ, ਇਹ ਮੈਟਰ ਕਰਦਾ ਕਿ ਤੁਹਾਡੀ ਕੁਆਲਿਟੀ ਤੁਹਾਡੇ ਵਿੱਚ ਕਿੰਨੀ ਹੈ, ਤੁਹਾਡੇ ਵਿੱਚ ਦਮ ਕਿੰਨਾ।
ਹੂੰ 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 ਕੁਝ ਕੁਛ ਤਾਂ ਆਪਣੇ 'ਚ ਵੀ ਹੋਣਾ ਚਾਹੀਦਾ।
ਬਿਲਕੁਲ,
ਸੋ ਬਹੁਤ ਵਧੀਆ ਮੈਂ ਦੇਖਿਆ ਅਕੈਡਮੀ 'ਚ, ਮੈਂ ਜਾ ਕੇ ਵੀ ਦੇਖਿਆ, ਮੈਂ ਤੁਹਾਡੇ ਸਕੂਲ ਦਾ ਵੀ ਮਾਹੌਲ ਦੇਖਿਆ, ਉੱਥੇ ਜਾ ਕੇ ਲੱਗਦਾ ਨਹੀਂ ਵੈਸੇ ਵੀ ਛੋਟੇ ਪਿੰਡ 'ਚ ਉਹ ਇੰਨਾ ਕੁ ਸੋਹਣਾ ਸੈਟਅਪ ਕੀਤਾ ਹੋਇਆ ਜੀ ਵੀ ਰੂਹ ਖੁਸ਼ ਹੋ ਜਾਂਦੀ ਹੈ ਬੰਦੇ ਨੂੰ, ਐਂ ਲੱਗਦਾ ਕਿ ਮੈਂ ਬਾਹਰ ਦੇ ਮੁਲਕ ਦੇ ਵਿੱਚ ਹੀ ਸਕੂਲ ਤੇ ਗਰਾਊਂਡਾਂ ਦੇ ਵਿੱਚ ਹਾਂ।
ਹਾਂਜੀ।
ਬਹੁਤ ਸੋਹਣੀ ਜਿਹੜੀ ਮੈਨੂੰ ਮੈਨੇਜਮੈਂਟ ਉੱਥੇ ਦੇਖਣ ਨੂੰ ਮਿਲੀ।
ਹੁਣ ਆਪਾਂ ਜਿਹੜਾ ਤੁਸੀਂ ਹੁਣ ਕੋਚਿੰਗ ਤੋਂ ਬਾਅਦ ਚਲੋ ਦਾਣਾ ਪਾਣੀ ਇੱਥੇ ਲਿਆਇਆ ਅੱਠ ਸਾਲ ਪਹਿਲਾਂ, ਪਰ ਉਹ ਕੀੜਾ ਵੀ ਨਾਲ ਆਉਣਾ ਹੀ ਸੀਗਾ, ਉਹ ਤਾਂ ਅੰਦਰ ਹੀ ਹੁੰਦਾ ਬੰਦੇ ਦੇ, ਉਹ ਇੱਥੇ ਆ ਗਿਆ।
ਹਾਂਜੀ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਇੱਥੇ ਆ ਕੇ ਤੁਸੀਂ ਮੈਨੂੰ ਪਤਾ ਵੀ ਪੋਰਟ ਐਡੀਲੇਡ ਦੇ ਕਲੱਬ ਦੇ ਹੈੱਡ ਕੋਚ ਪਹੁੰਚਣਾ, ਗੋਰਿਆਂ ਦੇ ਹੈੱਡ ਕੋਚ ਕਹਿਣਾ ਵੱਡਾ ਕੰਮ ਆ, ਪਰ ਫਿਰ ਵੀ ਇਹਦਾ ਵੀ ਥੋੜ੍ਹਾ ਜਿਹਾ ਐਕਸਪਲੇਨ ਕਰੋ ਵੀ ਕਿਵੇਂ ਖੁੱਲਿਆ ਔਰਾ।
ਭਾਈ ਜੀ, ਔਰਾ ਦੇਖੋ, ਪੋਰਟ ਐਡੀਲੇਡ ਕ੍ਰਿਕਟ ਕਲੱਬ ਨੇ ਉਹਨਾਂ ਨੂੰ ਹੈੱਡ ਕੋਚ ਦੀ ਲੋੜ ਸੀ ਵਿਮਨ ਕ੍ਰਿਕਟ ਵਿੱਚ, ਔਰ ਮੈਂ ਇੰਟਰਵਿਊ ਦਿੱਤੀ, ਕਿਉਂਕਿ ਜਦੋਂ ਤੁਸੀਂ ਨਵੇਂ ਆਉਂਦੇ ਹੋ ਤੁਹਾਨੂੰ ਪਤਾ ਨਹੀਂ ਹੁੰਦਾ ਕਿ ਤੁਸੀਂ ਕੀ ਰਿਜ਼ਿਊਮੇ 'ਚ ਕੀ ਲਿਖਣਾ ਨਾ।
ਹੂੰ
ਔਰ ਮੈਂ ਫਿਰ ਆਪਦੇ ਕ੍ਰੈਡੈਂਸ਼ੀਅਲ ਦੱਸੇ, ਕਿਉਂਕਿ ਹਰਮਨ ਇੰਡੀਆ ਖੇਲ ਚੁੱਕੀ ਸੀ ਔਰ ਕਈ ਬੱਚੇ ਪੰਜਾਬ ਨੂੰ ਰਿਪਰੈਜ਼ੈਂਟ ਕਰ ਚੁੱਕੇ ਸੀਗੇ ਔਰ ਕਈ ਕਈਆਂ ਨੇ ਇੰਡੀਆ ਦਾ ਕੈਂਪ ਲਾਇਆ ਸੀਗਾ, ਔਰ ਉਹਨਾਂ ਨੇ ਮੇਰੀ ਇੰਟਰਵਿਊ ਲਈ ਔਰ ਇੰਟਰਵਿਊ ਲੈਣ ਤੋਂ ਬਾਅਦ ਮੈਨੂੰ ਕੋਈ ਉਹਨਾਂ ਨੇ ਮੈਨੂੰ ਰੋਲ ਆਫਰ ਕਰਤਾ।
ਹੂੰ
ਮੈਂ ਦੋ ਸਾਲ ਉੱਥੇ ਰਿਹਾ।
ਹੂੰ ਹੂੰ
ਦੋ ਸਾਲ ਕੋ ਪਹਿਲੇ ਸਾਲ ਹੈੱਡ ਕੋਚ ਸੀਗਾ, ਦੂਜੇ ਸਾਲ ਮੈਂ ਸਪੈਸ਼ਲਿਸਟ ਸੀਗਾ।
ਹੂੰ ਹੂੰ
ਔਰ ਉੱਥੇ ਉੱਥੇ ਬੱਚੇ ਇਹ ਹੈ ਕਿ ਗੋਰੇ ਬੱਚੀਆਂ ਹੁੰਦੀਆਂ ਉੱਥੇ ਜ਼ਿਆਦਾ, ਪਲੇਅਰਸ ਜਿਹੜੇ ਹੁੰਦੇ ਆ, ਔਰ ਉਹਨਾਂ ਵਿੱਚ ਮੇਨ ਇਹ ਹੁੰਦਾ ਕਿ ਬਾਈ ਜੀ ਇੱਥੇ ਜਿੰਨੇ ਵੀ ਆਪਣੇ ਇੰਡੀਆ ਹਫਤੇ ਛੇ ਦਿਨ ਪ੍ਰੈਕਟਿਸ ਹੁੰਦੀ ਹੈ ਨਾ, ਇੱਥੇ ਪ੍ਰੈਕਟਿਸ ਦੋ ਦਿਨ ਹੁੰਦੀ ਹੈ ਔਰ ਇੱਕ ਦਿਨ ਮੈਚ ਹੁੰਦਾ।
ਹੂੰ ਹੂੰ
ਉਹਦੇ ਵਿੱਚ ਤੁਹਾਨੂੰ ਖਿਲਾਉਣ ਦਾ ਨਹੀਂ ਸਵਾਦ ਆਉਂਦਾ। ਜੇ ਬੱਚੇ ਇੱਥੇ ਗੇਮ ਨੂੰ ਜ਼ਿਆਦਾ ਇੰਜੋਏ ਕਰਦੇ, ਕਰੋ ਜ਼ਰੂਰੀ ਹੈ, ਪਰ ਕਿਸੇ ਲੈਵਲ ਤੱਕ।
ਹੂੰ ਹੂੰ
ਜਦੋਂ ਤੁਸੀਂ ਇੱਕ ਪ੍ਰੋਫੈਸ਼ਨਲ ਲੈਵਲ 'ਤੇ ਪਹੁੰਚ ਜਾਂਦੇ ਹੋ, ਉਦੋਂ ਫਿਰ ਇੰਜੋਇਮੈਂਟ ਘੱਟ ਚਾਹੀਦੀ ਹੈ, ਸੀਰੀਅਸਨੈਸ ਜ਼ਿਆਦਾ ਚਾਹੀਦੀ ਹੈ।
ਹਾਰਡ ਵਰਕ ਜ਼ਿਆਦਾ ਚਾਹੀਦਾ।
ਹਾਂਜੀ, ਫਿਰ ਉਹਦੇ ਵਿੱਚ ਇਹ ਹੈ ਕਿ ਬੱਚੇ ਆਉਣਾ ਨਹੀਂ ਆਉਣਾ, ਫਿਰ ਉਹ ਫਿਰ ਇੱਕ ਗੋਰਿਆਂ ਦੀ ਇਹ ਪ੍ਰੋਬਲਮ ਹੈ ਕਿ ਉਹ ਕਹਿੰਦੇ ਕਿ ਸਾਨੂੰ ਸਾਡੇ ਬੱਚਿਆਂ ਨੂੰ ਪੁਸ਼ ਨਾ ਕਰੋ, ਕਿ ਜੇ ਤੁਹਾਡੇ ਵਿੱਚ ਕੋਈ ਫਾਲਟ ਹੈ ਜਾਂ ਕੋਈ ਤੁਹਾਡੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਆਪਾਂ ਕਲੀਅਰ ਕਰਨਾ ਤੁਹਾਡੇ ਉਹ ਤੁਹਾਡੇ ਸੈਟਅਪ ਜਿਹੜਾ, ਤੇ ਉਹਦੇ ਵਿੱਚ ਫਿਰ ਉਹ ਕਹਿੰਦੇ ਪੁਸ਼ ਨਾ ਕਰੋ।
ਹੂੰ ਹੂੰ
ਬੱਚਿਆਂ ਨੂੰ ਇਹ ਲੱਗਦਾ ਕਿ ਆਪਾਂ ਪੁਸ਼ ਜ਼ਿਆਦਾ ਕਰਦੇ ਹਾਂ ਤੇ ਫਿਰ ਉਹ ਉਹਨਾਂ ਦਾ ਸਵਾਦ ਖਤਮ ਮਰ ਜਾਂਦਾ ਉਹਨਾਂ ਦਾ ਵੀ।
ਹੂੰ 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 ਮੈਂ ਸਮਝਦਾ ਵੀ ਅਸੀਂ ਤਾਂ ਧੱਕਾ ਮੁੱਕੀ ਕਰਕੇ ਜਵਾਕ ਨੂੰ ਕੰਨ ਫੜਾ ਲੈਂਦੇ ਹਾਂ, ਸਾਰਾ ਕੁਝ ਹੀ ਕਰ ਦਿੰਦੇ ਹਾਂ, ਤੇ ਅਕਸਰ ਜਦੋਂ ਕੁਝ ਬਣਨਾ ਤਾਂ ਅਸੀਂ ਰੋਜ਼ ਹੀ ਸੁਣਦੇ ਹਾਂ ਵੱਡੇ ਵੱਡੇ ਪਲੇਅਰਾਂ ਨਾਲ ਕਿੱਥੋਂ ਤੱਕ ਉਹਨਾਂ ਨੂੰ ਇੱਕ ਕਿਸਮ ਦਾ ਟੌਰਚਰ ਹੀ ਕਹਾਂਗੇ ਵੀ ਟੌਰਚਰ ਲੈਵਲ ਤੇ ਜਾ ਕੇ ਉਹਨਾਂ ਨੂੰ ਕਰਨਾ ਪਿਆ।
ਕਰ ਲੈ, ਹਾਂਜੀ, ਕਰ, ਹਾਂਜੀ ਹਾਂ, ਬਿਲਕੁਲ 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 ਜੀ,
ਆਪਾਂ ਗੱਲਾਂ ਬਾਤਾਂ ਹੁਣ ਕਰਦੇ ਰਿਹਾ ਕਰਾਂਗੇ ਇਹਨਾਂ ਵਿਸ਼ਿਆਂ ਤੇ, ਪਰ ਅੱਜ ਦੇ ਇਸ ਐਪੀਸੋਡ ਦੇ ਵਿੱਚ ਮੈਂ ਤੁਹਾਡੇ ਬਾਰੇ ਜ਼ਿਆਦਾ ਤਾਂ ਦੱਸਣਾ ਚਾਹੁੰਦਾ ਸੀ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਜੇ ਸਾਨੂੰ ਕੋਈ ਐਡਵਾਈਸ ਦੇਣ ਆ ਕੇ ਬੈਠਾ ਤਾਂ ਉਹ ਕਿੰਨਾ ਕੁ ਡਿਜ਼ਰਵਿੰਗ ਆ।
ਹਾਂਜੀ,
ਕੱਲ੍ਹ ਨੂੰ ਇਹ ਨਾ ਕਹਿ ਦੇਣਾ ਵੀ ਹੂ you are. ਅੱਜ ਕੱਲ੍ਹ ਕੀ ਹੁੰਦਾ, ਮੇਰੇ ਵਰਗਾ ਵਿਦਵਾਨ ਬਣ ਜਾਂਦਾ, ਉਹ ਹਲਦੀ ਦੀ ਗੰਢੀ ਨਾਲ ਹੀ ਪੰਸਾਰੀ ਬਣ ਜਾਂਦੇ ਨਾ, ਹਲਦੀ ਦੀ ਗੰਢੀ ਨਾਲ ਪੰਸਾਰੀ ਨਹੀਂ, ਪ੍ਰੋਪਰ ਪੰਸਾਰੀ ਦੀ ਦੁਕਾਨ ਆ ਬਾਈ ਹੋਰਾਂ ਦੀ।
ਨਹੀਂ ਠੀਕ ਹੈ,
ਸੋ ਬਾਈ ਆਪਾਂ ਇੱਕ ਜਾਂਦੇ ਜਾਂਦੇ ਸੋਸ਼ਲ ਮੀਡੀਆ ਦੀ ਗੱਲ ਕਰਨੀ ਆ। ਮੈਂ ਅਕਸਰ ਦੇਖਦਾ ਤੁਸੀਂ ਇੱਕ ਤਾਂ ਚਲੋ ਇਹ ਵੀ ਇਫੈਕਟ ਹੋ ਗਿਆ ਵੀ ਅੱਜ ਸਾਡੇ ਕੋਲ ਇਹ ਪਤਾ ਲੱਗਾ ਕਿੱਥੇ ਅਕੈਡਮੀਆਂ ਚੱਲ ਰਹੀਆਂ ਤੇ ਜਿਹੜੀ ਅਕੈਡਮੀ ਜ਼ਿਆਦਾ ਦਿਖਾਵਾ ਕਰ ਰਹੀ ਆ, ਸੇਮ ਲਾਈਕ ਅੱਜ ਕੱਲ੍ਹ ਜਿਹੜੀ ਉਹ ਐਨ ਜੀ ਓ ਦੀ ਆ, ਐਨ ਜੀ ਓ ਦੇ ਵਿੱਚ ਮੈਂ ਇਹੋ ਜਿਹੀਆਂ ਪੰਜਾਹ ਐਨ ਜੀ ਓ ਨੂੰ ਜਾਣਦਾ ਜਿਹੜੀਆਂ ਗਰਾਊਂਡ 'ਤੇ ਕੰਮ ਕਰਦੀਆਂ, ਸਿੰਗਲ ਕਿਤੇ ਅਖਬਾਰ 'ਚ ਫੋਟੋ ਨੂੰ, ਸਿੰਗਲ ਕਿਤੇ ਉਹਨਾਂ ਦੀ ਸ਼ੋਸ਼ੇਬਾਜ਼ੀ ਨਹੀਂ, ਬਹੁਤ ਜ਼ਬਰਦਸਤ ਕੰਮ, ਉੱਥੇ ਜਾ ਕੇ ਅੱਖਾਂ ਨਮ ਹੋ ਜਾਂਦੀਆਂ।
ਹਾਂਜੀ
ਤੇ ਕਈ ਇਹੋ ਜਿਹੀਆਂ ਐਨ ਜੀ ਓ ਜਿਹੜੀਆਂ ਸਾਰਾ ਦਿਨ ਕੈਮਰੇ ਲੈ ਕੇ ਕੰਮ ਕਰਦੀਆਂ ਵੀ ਉਹ ਦੇਤਾ ਜੀ ਉਹਨੂੰ, ਉਹ ਦੇਤਾ ਉਹਨੂੰ, ਉਹ ਦੇਤਾ, ਚਾਰ ਚਾਰ ਕੈਮਰੇ ਲੈ ਕੇ ਕਰਦੀਆਂ। ਸੇਮ ਟੀਮ, ਇਹ ਸੇਮ ਕੰਮ ਇਹ ਸੋਸ਼ਲ ਮੀਡੀਆ ਦਾ ਇਸ ਅਕੈਡਮੀਆਂ 'ਚ ਵੀ ਹੋ ਗਿਆ। ਇੱਕ ਅਕੈਡਮੀ ਪਿੰਡ 'ਚ ਰਿਜ਼ਲਟ ਦੇ ਰਹੀ ਹੈ, ਨਤੀਜੇ ਦੇ ਰਹੀ ਹੈ, ਕੰਮ ਕਰੇ। ਦੂਜੀ ਅਕੈਡਮੀ ਟਿਕਟੋਕਾਂ ਇੰਸਟਾ ਦੇ ਉੱਤੇ ਤੇ ਵੀਡੀਓ ਪਾ ਪਾ ਕੇ ਤੇ ਉਹ ਬੈਨੀਫਿਟ ਲਾ ਰਹੀ ਆ। ਉਹ ਤਾਂ ਛੱਡ ਦਈਏ, ਉਹ ਤਾਂ ਇੱਕ ਮਾਰਕੀਟਿੰਗ ਸਟੰਟ ਹੋ ਗਿਆ, ਸਿੰਪਲ ਪੈਸੇ ਕਮਾਉਣ ਦਾ ਤਰੀਕਾ ਹੋ ਗਿਆ, ਤੁਹਾਡੇ ਝੋਲੀ 'ਚ ਦਾਣੇ ਗਿਣੇ ਜਾਣੇ ਐਂਡ ਨੂੰ ਤਾਂ। ਪਰ ਜਿਹੜਾ ਸੋਸ਼ਲ ਮੀਡੀਆ ਬੱਚੇ ਯੂਜ਼ ਕਰ ਰਹੇ ਆ ਅੱਜ, ਜਿਵੇਂ ਮੈਂ ਦੇਖਦਾ ਵੀ ਕੋਈ ਬੱਚਾ ਜੇ ਖੇਡਣ ਗਿਆ ਗਰਾਊਂਡ 'ਚ ਤਾਂ ਉਹਨੇ ਪਹਿਲਾਂ ਜਾਂਦੇ ਰੀਲ ਪਾਉਣੀ ਆ, ਆਉਂਦੇ ਰੀਲ ਪਾਉਣੀ ਆ, ਉੱਥੇ ਸ਼ਾਟਸ ਖੇਡਦਿਆਂ ਦੀ, ਬਾਲ ਕਰਦਿਆਂ ਦੀਆਂ ਰੀਲਾਂ ਪਾਉਣੀਆਂ। ਕੀ ਇਹ ਜ਼ਰੂਰੀ ਹੈ ਜਾਂ ਕੀ ਇਹ ਬੱਚਾ ਫੋਕਸ ਕਰ ਪਾਉਂਦਾ ਗੇਮ ਤੇ ਕਿ ਉਹਦਾ ਫੋਕਸ ਰੀਲਾਂ ਤੇ ਰਹਿ ਜਾਂਦਾ?
ਬਾਈ ਦੇਖੋ, ਸਾਡੇ ਵੇਲੇ ਤਾਂ ਕਦੀ ਇਹ ਸੋਸ਼ਲ ਮੀਡੀਆ ਤਾਂ ਬਹੁਤ ਦੂਰ ਦੀ ਗੱਲ ਹੈ। ਮੈਂ ਤਾਂ ਫੋਨ ਵੀ ਅਲਾਉ ਨਹੀਂ ਕੀਤੇ ਹੋਏ ਸੀਗੇ ਵੀ ਕਿਸੇ ਦਾ Facebook ਤੇ ਅਕਾਊਂਟ ਹੀ ਨਹੀਂ ਹੋਣਾ ਚਾਹੀਦਾ ਕਿਸੇ ਕੁੜੀ ਦਾ, ਵੀ ਜੇ ਤੁਹਾਡਾ ਅਕਾਊਂਟ ਹੈਗਾ ਤੁਸੀਂ ਹੋਰ ਅਕੈਡਮੀ ਜੁਆਇਨ ਕਰ ਲਓ, ਕਿਉਂਕਿ ਅਸੀਂ ਤੁਹਾਡੇ ਤੇ ਇਨਵੈਸਟ ਕਰ ਰਹੇ ਹਾਂ ਔਰ ਤੁਹਾਡੇ ਲਈ ਕਰ ਰਹੇ ਹਾਂ, ਅਸੀਂ ਆਪਣੇ ਲਈ ਇਨਵੈਸਟ ਨਹੀਂ ਕਰ ਰਹੇ।
ਹੂੰ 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 ਹੂੰ
ਸਾਡੇ ਸਕੂਲ ਦਾ ਨਾਮ ਹੋ ਜੋ ਵੀ ਗਿਆਨ ਜੋਤੀ ਦੇ ਬੱਚੇ ਜੀ ਪੰਜਾਬ ਖੇਲ ਗਏ, ਇੰਡੀਆ ਖੇਲ ਗਏ, ਪਰ ਬੇਸਿਕਲੀ ਤੁਸੀਂ ਕਰਨਾ ਨਾ, ਤੁਹਾਨੂੰ ਰੋਜ਼ਗਾਰ ਮਿਲਣਾ, ਤੁਹਾਨੂੰ ਜੌਬਸ ਮਿਲਣੀਆਂ, ਤੁਹਾਨੂੰ ਆਫਰ ਹੋਣੀਆਂ।
ਉੱਥੇ ਪਹੁੰਚੇ ਆ। ਹੂੰ
ਸਾਨੂੰ ਤਾਂ ਇਸ ਫਾਈਨੈਂਸ਼ੀਅਲ ਬੈਨੀਫਿਟ ਤਾਂ ਕੋਈ ਨਹੀਂਗਾ।
ਹੂੰ
ਜੇ ਫਾਈਨੈਂਸ਼ੀਅਲ ਬੈਨੀਫਿਟ ਤਾਂ ਹੋਵੇ ਵੀ ਅਸੀਂ ਤੁਹਾਡੇ ਕੋਲ ਪੈਸੇ ਲੈ ਰਹੇ ਹਾਂ, ਤੁਹਾਨੂੰ ਖਿਲਾ ਰਹੇ ਹਾਂ, ਤੁਸੀਂ ਕੁਝ ਬਣੇ ਨਹੀਂ ਬਣੇ, ਸਾਨੂੰ ਕੋਈ ਇਸ ਚੀਜ਼ ਦਾ ਇਸ ਚੀਜ਼ ਦੀ ਪਰਵਾਹ ਨਹੀਂ ਹੈਗੀ।
ਹੂੰ ਹੂੰ
ਔਰ ਸੋਸ਼ਲ ਮੀਡੀਆ ਅਸੀਂ ਤਾਂ ਬਿਲਕੁਲ ਨਹੀਂ ਯੂਜ਼ ਕੀਤਾ। ਔਰ ਬੱਚਿਆਂ ਦਾ ਫੋਕਸ ਗੇਮ ਤੇ ਹੋਣਾ ਚਾਹੀਦਾ। ਜਦੋਂ ਤੁਸੀਂ ਕਿਸੇ, ਹੁਣ ਹਰਮਨ ਨੂੰ ਸੋਸ਼ਲ ਮੀਡੀਆ ਦੀ ਲੋੜ ਹੈ? ਹਰਮਨ ਨੂੰ ਸੋਸ਼ਲ ਮੀਡੀਆ ਦੀ ਨਹੀਂ ਲੋੜ। ਉਹਨੂੰ ਉਹਨੂੰ ਮੀਡੀਆ ਕਵਰ ਕਰ ਰਿਹਾ, ਇੰਟਰਨੈਸ਼ਨਲ ਮੀਡੀਆ ਕਵਰ ਕਰ ਰਿਹਾ, ਜਿਹੜਾ ਜੋ ਦੁਨੀਆ ਨੇ ਦੇਖਣਾ, ਤੁਹਾਡੇ ਫੋਲੋਅਰ ਆਪਣੇ ਬਣ ਜਾਂਦੇ ਆ।
ਹੂੰ ਹੂੰ
ਜਦੋਂ ਤੁਸੀਂ ਕਿਸੇ ਮੁਕਾਮ ਤੇ ਪਹੁੰਚ ਜਾਂਦੇ ਹੋ, ਤੁਹਾਡੇ ਫੋਲੋਅਰ ਬਣ ਜਾਂਦੇ ਆ। ਪਰ ਜਦੋਂ ਤੁਸੀਂ ਜ਼ਬਰਦਸਤੀ ਫੋਲੋਅਰ ਬਣਾ ਰਹੇ ਹੋ ਕਿ ਹਜੇ ਸਿਰਫ ਦਿਖਾ ਕੇ ਵੀ ਇਹ ਦੇਖੋ ਸਾਡਾ ਬੱਚਾ ਇਹ ਕਰ ਰਿਹਾ, ਇਹ ਕਰ ਰਿਹਾ, ਨਾ ਬੱਚੇ ਨੂੰ ਪਤਾ ਕਿ ਮੇਰੀ ਵੀਡੀਓ ਬਣ ਰਹੀ ਹੈ।
ਹੂੰ
ਔਰ ਬੱਚੇ ਨੂੰ ਤੁਸੀਂ ਹਜੇ ਮਤਲਬ ਟਾਈਮ ਆਉਣ ਤੋਂ ਪਹਿਲਾਂ ਹੀ ਤੁਸੀਂ ਉਹਨੂੰ ਦੇ ਰਹੇ ਹੋ ਵੀ ਹਾਂ ਦੇਖੋ ਇਹ ਐਕਸਪੋਜ਼ਰ ਹੈ, ਮਤਲਬ ਹੈ ਨਾ, ਤਾਂ ਲੋਕੀ ਤੈਨੂੰ ਲਾਈਕ ਕਰ ਰਿਹਾ।
ਹੂੰ
ਔਰ ਉਹ ਬੱਚਾ ਜੇ ਕਮੈਂਟ ਪੜ੍ਹਦਾ ਕੋਈ ਉਹਨੂੰ, ਇਹ ਤਾਂ ਸਾਰੇ ਜਦੋਂ ਤੁਹਾਨੂੰ ਕਮੈਂਟ ਸਾਰੇ ਪਾਉਂਦੇ ਆ, ਸਾਰੇ ਕਮੈਂਟ ਤਾਂ ਵਧੀਆ ਪਾਉਂਦੇ ਨਹੀਂ ਹੈ ਨਾ, ਕਈ ਕਈ ਬੰਦੇ ਇਹੋ ਜਿਹੇ ਵੀ ਹੁੰਦੇ ਜਿਹੜੇ ਕਹਿਣ ਹਾਂਜੀ ਹਾਂਜੀ, ਔਰ ਤੁਸੀਂ ਉਹ 'ਤੇ ਪ੍ਰੈਸ਼ਰ ਪਾ ਰਹੇ ਹੋ ਬੱਚੇ ਤੇ।
ਮੈਂਟਲ ਸਟ੍ਰੈਸ ਬਹੁਤ ਮਿਲਦੀ ਹੈ। ਹੂੰ
ਉਹ ਬੱਚੇ ਨੂੰ ਸਿਰਫ ਗੇਮ ਦੇ ਵਿੱਚ ਇਨਵੋਲਵ ਰੱਖੋ, ਇਕੱਲੀ ਗੇਮ ਨਹੀਂ ਬਾਈ ਜੀ। ਦੇਖੋ ਇਹਦੇ ਵਿੱਚ ਫਿਜ਼ੀਕਲ ਫਿਟਨੈਸ ਬਹੁਤ ਜ਼ਰੂਰੀ ਹੈ, ਬੱਚੇ ਨੂੰ ਰੈਸਟ ਜ਼ਰੂਰੀ ਹੈ, ਟਾਈਮ ਨਾਲ ਸੌਵੇਂ, ਟਾਈਮ ਨਾਲ ਉੱਠੇ। ਬੱਚੇ ਤਾਂ ਇਸ ਚੀਜ਼ 'ਤੇ ਧਿਆਨ ਲਾ ਰਹੇ ਆ ਕਿ ਸੋਸ਼ਲ ਮੀਡੀਆ 'ਤੇ ਉਹਨਾਂ ਨੂੰ ਲਾਈਕ ਕਿੰਨੇ ਆਏ ਆ, ਕਿਹਨੇ ਕੀ ਕਿਹਾ, ਫਿਰ ਉਹ ਰਿਪਲਾਈ ਕਰਦੇ ਆ, ਫਿਰ ਪੇਰੈਂਟਸ ਅੱਗੋਂ ਕਹਿੰਦੇ ਕਿ ਨਹੀਂ ਇਹ ਪੇਜ ਬੱਚਾ ਨਹੀਂ ਹੈਂਡਲ ਕਰਦਾ, ਅਸੀਂ ਹੈਂਡਲ ਕਰਦੇ ਆ।
ਹੂੰ ਹੂੰ ਤੇ ਕਿਉਂ ਕਰਦੇ ਹੋ, ਕਰ ਵੀ ਕਿਉਂ ਰਹੇ ਹੋ?
ਪਰ ਕਾਹਦੇ ਵਾਸਤੇ, ਕਾਹਦੇ ਵਾਸਤੇ? ਔਰ ਤੁਸੀਂ ਬੱਚੇ ਨੂੰ ਬੱਚੇ ਨੂੰ ਬੱਚੇ ਦੇ ਨਾਮ ਦਾ ਪੇਜ ਹੈ ਪਰ ਹੈਂਡਲ ਤੁਸੀਂ ਕਰ ਰਹੇ ਹੋ, ਪਰ ਬੱਚਾ ਤੁਹਾਨੂੰ ਪੁੱਛੂਗਾ ਨਹੀਂ ਵੀ ਹਾਂਜੀ ਜੀ ਕੀ ਕਰ ਰਹੇ ਹੋ ਤੁਸੀਂ, ਮੇਰੀ ਵੀਡੀਓ ਕਿਸ ਚੀਜ਼ ਦੀ ਬਣਾ ਰਹੇ ਹੋ।
ਹੂੰ ਹੂੰ
ਔਰ ਪੇਰੈਂਟਸ ਇਸ ਚੀਜ਼ ਦੀ ਵੀਡੀਓ ਨਹੀਂ ਬਣਾਉਂਦੇ ਗੇ, ਬਹੁਤ ਘੱਟ ਪੇਰੈਂਟਸ ਹੈ ਜਿਹੜੇ ਸੋਸ਼ਲ ਮੀਡੀਆ ਤੇ ਯੂਜ਼ ਕਰਦੇ ਆ, ਉਹ ਇਸ ਚੀਜ਼ ਦੀ ਵੀਡੀਓ ਨਹੀਂ ਬਣਾਉਂਦੇ ਕਿ ਮੈਂ ਆਪਦੇ ਬੱਚੇ ਦੀ ਦੇਖਣਾ ਵੀ ਤਰੁੱਟੀ ਕੀ ਹੈ। ਉਹ ਇਸ ਦੀ ਵੀਡੀਓ ਬਣਾ ਰਹੇ ਕਿ ਅਸੀਂ ਰੀਲ ਪਾਣੀ ਹੈ।
ਹੂੰ ਗੁਆਂਢੀਆਂ ਨੂੰ ਮਚਾਉਣਾ ਵੀ ਦੇਖੋ
ਦੇਖੋ ਗੁਆਂਢੀਆਂ ਨੂੰ ਤਾਂ ਦੇਖੋ ਬਾਈ ਜੀ, ਜਦੋਂ ਤੁਸੀਂ ਕੁਝ ਬਣ ਗਏ, ਸਭ ਨੇ ਜਿਹਨੂੰ ਤੁਸੀਂ ਮਚਾਣਾ ਉਹਨੇ ਆਪਣੇ ਮੱਚ ਜਾਣਾ।
ਆਪਣੇ ਮਚਾਉਣਾ।
ਪਰ ਤੁਸੀਂ ਆਪਣਾ ਫੋਕਸ ਡਾਇਵਰਟ ਨਾ ਕਰੋ ਇਸ ਕਰਕੇ ਕਿ ਮੈਂ ਉਹਨਾਂ ਨੂੰ ਮਚਾਣਾ ਜਾਂ ਇਹਨਾਂ ਨੂੰ ਖੁਸ਼ ਕਰਨਾ।
ਹਰ ਬੰਦਾ ਹਰਮਨ ਬਣਨਾ ਚਾਹੁੰਦਾ, ਹਰ ਕੁੜੀ ਹਰਮਨ ਬਣਨਾ ਚਾਹੁੰਦੀ, ਹਰ ਬੰਦਾ ਸ਼ੁਭਮਨ ਗਿੱਲ ਬਣਨਾ ਚਾਹੁੰਦਾ, ਪਰ ਆਹ ਚੀਜ਼ਾਂ ਨਹੀਂ ਛੱਡਣੀਆਂ ਚਾਹੁੰਦੇ, ਇਹ ਛੱਡਣੀਆਂ ਨਹੀਂ।
ਚਾਹੁੰਦਾ, ਪਰ ਉਹਨਾਂ ਦਾ, ਹਾਂਜੀ ਬਿਲਕੁਲ, ਪਰ ਉਹਨਾਂ ਦੀ ਤੁਸੀਂ ਉਹਨਾਂ ਦਾ ਤੁਸੀਂ ਦੇਖੋ ਕਿ ਉਹ ਚਾਹੇ ਗਿੱਲ ਹੈ, ਚਾਹੇ ਹਰਮਨ ਹੈ, ਵਿਰਾਟ ਹੈ, ਜਿੰਨੇ ਜਿੰਨੇ ਇੰਟਰਨੈਸ਼ਨਲ ਪਲੇਅਰਸ ਹੈ ਉਹਨਾਂ ਦੀ ਤੁਸੀਂ ਹਿਸਟਰੀ ਦੇਖੋ ਨਾ, ਤੁਸੀਂ ਇਹਨਾਂ ਵਿੱਚੋਂ ਦੇਖੋ ਵੀ ਅਮੀਰ ਬੱਚਿਆਂ ਦੇ ਬੱਚੇ ਕਿੰਨੇ ਆ ਜਿਹੜੇ ਇੰਟਰਨੈਸ਼ਨਲ ਖੇਡ ਰਹੇ ਆ।
ਹੂੰ ਹੂੰ ਹੂੰ
ਤੁਸੀਂ ਕ੍ਰਿਸਟੀਆਨੋ ਰੋਨਾਲਡੋ ਦੇਖ ਲਓ ਫੁੱਟਬਾਲ ਵਿੱਚ, ਮੈਸੀ ਦੇਖ ਲਓ, ਜਿਹੜੇ ਇੰਟਰਨੈਸ਼ਨਲ ਪਲੇਅਰਸ ਆ ਬਾਈ ਕੋਈ ਦੇਖ ਲਓ, ਸਾਰੇ ਸਲਮ ਚੋਂ ਆਏ, ਕਿਉਂਕਿ ਬਾਈ ਜੀ ਉਹ ਰॉ ਬੱਚੇ ਆ, ਉਹਨਾਂ ਨੂੰ ਉਹ ਆਪਾਂ ਜਿਵੇਂ ਕਹਿੰਦੇ ਨਾ ਮਾਰ ਖੁਰੇ ਆ, ਉਹ ਮਾਰ ਖੁਰੇ ਆ।
ਸਲਮ ਚੋਂ ਆਏ ਆ ਕਾਲੇ। ਹੂੰ
ਤੁਸੀਂ ਏਸੀ 'ਚ ਬਹਿ ਕੇ ਤੁਸੀਂ ਨਹੀਂ ਕੁਛ ਹਾਸਲ ਕਰ ਸਕਦੇ, ਤੁਹਾਨੂੰ ਬਾਹਰ ਪਸੀਨਾ ਕੱਢਣਾ ਪਊਗਾ, ਸੱਟਾਂ ਖਾਣੀਆਂ ਪੈਣਗੀਆਂ, ਤੁਹਾਡੇ ਜੋੜ ਵੀ ਟੁੱਟਣਗੇ, ਪਰ ਇਹ ਚੀਜ਼ਾਂ ਤੁਹਾਨੂੰ ਜੇ ਤੁਹਾਡੇ ਵਿੱਚ ਕੁਛ ਹੈ ਨਾ, ਇਹ ਚੀਜ਼ਾਂ ਤੁਹਾਨੂੰ ਰੋਕ ਨਹੀਂ ਸਕਦੀਆਂ।
ਹੂੰ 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 ਗੱਲਾਂ ਬਹੁਤ ਕਰਨੀਆਂ ਤੇ ਗੱਲਾਂ ਜਿਵੇਂ ਤੁਹਾਨੂੰ ਦੱਸਿਆ ਵੀ ਇਹ ਆਪਾਂ ਖੇਡਾਂ ਦਾ ਇੱਕ ਸਪੈਸ਼ਲ ਜਿਹੜਾ ਸ਼ੋਅ ਰੱਖਾਂਗੇ, ਇਹਦੇ ਤੇ ਇਦਾਂ ਹੀ ਆਪਾਂ ਬਹੁਤ ਸਾਰੇ ਟਿਪਸ ਲਵਾਂਗੇ, ਕਿਉਂਕਿ ਜਿਹੜਾ ਅਸਲ ਮਕਸਦ ਤਾਂ ਸਾਡੇ ਅਗਲੇ ਸ਼ੋਆਂ 'ਚ ਸ਼ੁਰੂ ਹੋਣਾ। ਅਸਲ ਮਕਸਦ ਤਾਂ ਸਾਡਾ ਇਹ ਆ ਵੀ ਅਸੀਂ ਜੇ ਪਰਦੇਸੀ ਹੋ ਗਏ ਆ, ਚਾਹੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਜਿੱਥੇ ਮਰਜ਼ੀ ਆ, ਕਿਵੇਂ ਅਸੀਂ ਇੱਥੇ ਕਲੱਬ ਸਿਸਟਮ ਕੰਮ ਕਰਦਾ, ਕਿਵੇਂ ਅਸੀਂ ਇਹਨਾਂ ਨੂੰ ਜੁਆਇਨ ਕਰਨਾ, ਕੀ ਕੀ ਦਿੱਕਤਾਂ ਆਉਂਦੀਆਂ, ਕਿਵੇਂ ਇੱਥੇ ਰੰਗ ਭੇਦ ਨੀਤੀ ਦੀ ਵੀ ਅੜਿੱਕੇ ਆਉਂਦੀ ਆ ਜਾਂ ਨਹੀਂ ਆਉਂਦੀ ਆ, ਕਿਵੇਂ ਤੁਹਾਨੂੰ ਜਿਹੜੇ ਮੌਕੇ ਆ ਉਹ ਕਿਹਨੂੰ ਵੱਧ ਮਿਲਦੇ ਆ, ਸਾਰੀਆਂ ਗੱਲਾਂ ਜ਼ਮੀਨੀ ਪੱਧਰ ਦੀਆਂ ਜਿਹੜੀਆਂ ਤਜਰਬੇ ਬਾਈ ਯਾਦਵਿੰਦਰ ਸਿੰਘ ਹੋਰਾਂ ਕੋਲੇ ਹੈਗੇ ਆ। ਸੋ ਉਹਨਾਂ ਨੂੰ ਆਪਾਂ ਲੈ ਕੇ ਆਉਣਾ ਤੇ ਉਹਨਾਂ ਬਾਰੇ ਆਪਾਂ ਆਉਣ ਵਾਲੇ ਪ੍ਰੋਗਰਾਮਾਂ 'ਚ ਗੱਲ ਕਰਦੇ ਰਹਾਂਗੇ। ਸੋ ਇਹ ਜਿਹੜੀਆਂ ਚੀਜ਼ਾਂ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਇਹ ਇੱਕ ਦਿਨ 'ਚ ਨਹੀਂ ਬਣੀਆਂ, ਇਹਦੇ ਪਿੱਛੇ ਜਨਰੇਸ਼ਨਸ ਲੱਗ ਜਾਂਦੀਆਂ। ਜੇ ਸਰਦਾਰ ਕਮਲਦੀਪ ਸਿੰਘ ਸੋਢੀ, ਜਿਹੜੇ ਕਿ ਇਹਨਾਂ ਦੇ ਫਾਦਰ ਸਾਹਿਬ ਆ, ਉਹਨਾਂ ਨੇ ਇੱਕ ਚੰਗਾ ਰਾਹ ਬਣਾਇਆ, ਚੰਗੇ ਇੱਕ ਦਰਵਾਜ਼ੇ ਖੋਲ੍ਹੇ, ਤਾਂ ਅੱਜ ਯਾਦਵਿੰਦਰ ਹੋਰਾਂ ਨੇ ਉਹਨੂੰ ਅੱਗੇ ਤੋਰਿਆ, ਜਾਂ ਹਰਮਨ ਹੋਰੇ ਜੇ ਅੱਜ ਨਾਂ ਰੌਸ਼ਨ ਕਰ ਰਹੇ ਆ ਤਾਂ ਉਹ ਉਹਨਾਂ ਦੀ ਦੇਣ ਆ। ਸੋ ਸਾਡਾ ਸਾਨੂੰ ਸਾਰਿਆਂ ਨੂੰ ਇੱਦਾਂ ਦੇ ਜਿਹੜੇ ਲੋਕ ਆ ਉਹਨਾਂ ਨੂੰ ਸਲੂਟ ਕਰਨਾ ਬਣਦਾ ਤੇ ਉਹਨਾਂ ਨੂੰ ਜਿਹੜਾ ਸਾਡਾ ਇਸ ਟਾਈਮ ਧੰਨਵਾਦ ਕਹਿਣਾ ਫਰਜ਼ ਬਣਦਾ। ਸੋ ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੂੰਗਾ ਸੋਢੀ ਸਾਹਿਬ ਦਾ ਵੀ ਉਹਨਾਂ ਨੇ ਜਿਹੜੀ ਇੰਨੀ ਪਾਰਖੂ ਅੱਖ ਨਾਲ ਹਰਮਨ ਜਾਂ ਚਾਹੇ ਅਮਰਪਾਲ ਵਰਗੀਆਂ ਕੁੜੀਆਂ ਨੂੰ ਇੱਥੋਂ ਤੱਕ ਪਹੁੰਚਾਇਆ, ਤੇ ਹਜੇ ਬਹੁਤ ਸਾਰੀਆਂ ਕੁੜੀਆਂ ਲਾਈਨ 'ਚ ਆ, ਇਹ ਲਾਈਨ ਮੁੱਕੀ ਨਹੀਂ, ਸ਼ੁਰੂਆਤ ਆ, ਸੋ ਹੋਰ ਵੀ ਅੱਗੇ ਆਉਣੀਆਂ। ਪਰ ਤੁਹਾਨੂੰ ਅੱਜ ਦਾ ਐਪੀਸੋਡ ਕਿੱਦਾਂ ਲੱਗਿਆ ਇਹ ਨਾ ਫੀਡਬੈਕ ਦਿਓ। ਇੱਕ ਕਮੈਂਟਸ ਦੇ ਵਿੱਚ ਇਹ ਜ਼ਰੂਰ ਲਿਖਿਓ ਵੀ ਤੁਹਾਡੇ ਸਵਾਲ ਕੀ ਹੋ ਸਕਦੇ ਆ ਖੇਡਾਂ ਪ੍ਰਤੀ ਜਾਂ ਖੇਡਾਂ ਨਾਲ ਬੱਚਿਆਂ ਨੂੰ ਜੋੜਨ ਪ੍ਰਤੀ, ਕਿਉਂਕਿ ਫੇਰ ਹੀ ਅਸੀਂ ਉਹਨਾਂ ਗੱਲਾਂ ਦੇ ਜਵਾਬ ਦੇ ਸਕਾਂਗੇ। ਮੈਨੂੰ ਪਤਾ ਵੀ ਸਾਡੇ ਐਕਸਪਰਟ ਆ ਬਾਈ ਯਾਦਵਿੰਦਰ, ਇਹ ਓਵਰਲੋਡਡ ਆ ਇਸ ਇਸ ਨੌਲੇਜ ਨਾਲ, ਇਸ ਜਾਣਕਾਰੀ ਨਾਲ, ਪਰ ਆਪਾਂ ਇਹਨਾਂ ਤੋਂ ਇੱਕ ਇੱਕ ਕਰਕੇ ਗੱਲ ਕਢਾਉਣੀ ਆ, ਇੱਕ ਇੱਕ ਕਰਕੇ ਉਹ ਗੱਲਾਂ ਤੁਹਾਡੇ ਤੱਕ ਪੁੱਜਦੀਆਂ ਕਰਨੀਆਂ ਵੀ ਤੁਸੀਂ ਵੀ ਪਰਦੇਸੀ ਹੋ ਤਾਂ ਬੱਚਿਆਂ ਨੂੰ ਕਿਵੇਂ ਤੇ ਕਿੱਦਾਂ ਸਪੋਰਟਸ ਨਾਲ ਜੋੜੀਏ, ਕਿੱਦਾਂ ਦੀ ਕੋਚਿੰਗ ਦਵਾਈਏ ਤੇ ਕਿੱਥੇ ਅਸੀਂ ਧਿਆਨ ਰੱਖੀਏ, ਕਿੱਥੇ ਨਾ ਰੱਖੀਏ। ਸੋ ਸੋਢੀ ਸਾਹਿਬ, ਬਹੁਤ ਚੰਗਾ ਲੱਗਿਆ, ਆਪਾਂ ਸੱਤ ਅੱਠ ਸਾਲਾਂ ਬਾਅਦ ਫੇਰ ਇੰਟਰਵਿਊ ਕੀਤੀ, ਪਹਿਲਾਂ ਰੇਡੀਓ ਲਈ ਕੀਤੀ ਸੀ, ਤੇ ਇਹ ਬਹੁਤ ਸਾਰੇ ਦਰਸ਼ਕਾਂ ਨੂੰ ਮੈਨੂੰ ਹਜੇ ਵੀ ਪਤਾ ਵੀ ਐਡਲੇਡ ਦੇ ਵਿੱਚ ਵੀ ਅਜੇ ਜਾਣਦੇ ਨਹੀਂ ਹੋਣੇ, ਉਹਨਾਂ ਨੂੰ ਅੱਜ ਦੀ ਐਪੀਸੋਡ ਤੋਂ ਬਾਅਦ ਪਤਾ ਲੱਗੂਗਾ ਵੀ ਯਾਦਵਿੰਦਰ ਹੋਰਾਂ ਦੀਆਂ ਕੀ ਪ੍ਰਾਪਤੀਆਂ।
ਹਾਂਜੀ ਹਾਂਜੀ
ਸੋ ਸਾਡੇ ਬੰਨਿਓ ਤੁਹਾਨੂੰ ਬਹੁਤ ਬਹੁਤ ਧੰਨਵਾਦ ਇੰਨਾ ਕੁਝ ਦੇਣ ਲਈ। ਤੇ ਸੋਸ਼ਲ ਮੇਰਾ ਤਾਂ ਕਹਿਣ ਦਾ ਭਾਵ ਆ ਵੀ ਇਸ ਜ਼ਿੰਦਗੀ ਦੇ ਵਿੱਚ ਜੇ ਅਸੀਂ ਆਏ ਆ ਤੇ ਸਾਨੂੰ ਕੁਝ ਰਿਟਰਨ ਕਰਨਾ ਚਾਹੀਦਾ ਸਮਾਜ ਲਈ। ਤੁਸੀਂ ਆਲਰੇਡੀ ਕਰ ਚੁੱਕੇ ਹੋ ਤੇ ਕਰ ਰਹੇ ਹੋ, ਤੇ ਹੋਰ ਵੀ ਆਪਾਂ ਇਸ ਸ਼ੋਅ ਜ਼ਰੀਏ ਕਰਾਂਗੇ।
ਬਿਲਕੁਲ
ਜਾਂਦੇ ਜਾਂਦੇ ਕੁਝ ਕਹਿਣਾ ਚਾਹੋ?
ਅ ਬਾਈ ਜੀ, ਬਿਲਕੁਲ ਆਪਾਂ ਡਿਸਕਸ ਕਰਦੇ ਰਵਾਂਗੇ। ਦੇਖੋ, ਜਾਂਦੇ ਆਪਾਂ ਇਹ ਗੱਲਾਂ ਕਰਦੇ ਰਵਾਂਗੇ, ਆਪਾਂ ਡ- ਆਪਾਂ ਗੱਲਾਂ ਕਰਦੇ ਰਹਿੰਦੇ ਆ ਕਿ ਕਿ ਖੇਡਾਂ ਦਾ ਕਿੰਨੀ ਇੰਪੋਰਟੈਂਸ ਹੈ।
ਹੂੰ
ਤੁਸੀਂ ਸਿਰਫ ਇਹ ਨਹੀਂ ਕਿ ਤੁਸੀਂ ਆਸਟ੍ਰੇਲੀਆ ਲਈ ਖਿਲਾਉਣਾ ਬੱਚੇ ਨੂੰ ਜਾਂ ਕਿਸ, ਪਰ ਬੱਚਾ ਜੇ ਖੇਲਾਂ ਵਿੱਚ ਇਨਵੋਲਵ ਰਹੇਗਾ ਬਾਈ ਜੀ, ਉਹਦੀ ਸਿਹਤ ਵਧੀਆ ਰਹੂਗੀ।
ਹੂੰ
ਅੱਜ ਕੱਲ੍ਹ ਨਿੱਕੇ ਨਿੱਕੇ ਬੱਚਿਆਂ ਦੇ ਐਨਕਾਂ ਲੱਗੀਆਂ ਹੋਈਆਂ, ਮਾਂ ਪਿਓ ਸਿਰਫ ਆਪ ਦਾ ਟਾਈਮ ਫ੍ਰੀ ਕੱਢਣ ਵਾਸਤੇ ਬੱਚਿਆਂ ਨੂੰ ਉਹਨਾਂ ਨੇ ਆਈਪੈਡ ਲੈ ਕੇ ਦਿੱਤੇ ਹੋਏ ਆ।
ਹੂੰ
ਆਊਟਡੋਰ ਐਕਟੀਵਿਟੀਜ਼ ਬਿਲਕੁਲ ਬਿਲਕੁਲ ਬੰਦ ਹੈ।
ਹੂੰ
ਔਰ ਤੁਹਾਡੇ ਮੇਰੇ ਵੇਲੇ ਦੇਖੋ ਕਿ ਘਰ ਦੇ ਆਵਾਜ਼ਾਂ ਮਾਰਦੇ ਸੀ ਕਿ ਵੀ ਹਨੇਰਾ ਹੋ ਗਿਆ, ਘਰੇ ਮੁੜਿਆ।
ਅੰਦਰ ਵੜ ਜਾ।
ਅੱਜ ਕੱਲ੍ਹ ਮਾਂ ਪਿਓ ਕਹਿੰਦੇ ਆ ਕਿ ਘਰੋਂ ਬਾਹਰ ਜਾ।
ਹੂੰ
ਔਰ ਆਸਟ੍ਰੇਲੀਆ ਵਿੱਚ ਜਿੰਨੀਆਂ ਸਹੂਲਤਾਂ ਹੈਗੀਆਂ, ਜਿੰਨੇ ਗਰਾਊਂਡ ਹੈਗੇ ਆ ਇਨਡੋਰ, ਜੋ ਜੋ ਤੁਹਾਨੂੰ ਪਤਾ ਕਿੰਨੀਆਂ ਸਹੂਲਤਾਂ ਹੈਗੀਆਂ, ਇੰਨੀਆਂ ਸਹੂਲਤਾਂ ਇੰਡੀਆ ਵਿੱਚ ਹੈ ਹੀ ਨਹੀਂ ਬਾਈ ਜੀ।
ਹੂੰ
ਔਰ ਜੇ ਆਪਾਂ ਇਹ ਸਹੂਲਤਾਂ ਲੈ ਕੇ ਵੀ ਆਪਾਂ ਆਪਣੇ ਬੱਚੇ ਨੂੰ, ਤੁਹਾਡਾ ਜਿਹੜਾ ਏਮ ਹੈ, ਜਿਸ ਲੈਵਲ ਤੱਕ ਵੀ ਏਮ ਹੈਗਾ, ਜੇ ਤੁਸੀਂ ਨਹੀਂ ਪੂਰਾ ਕਰ ਸਕਦੇ ਤੇ ਆਪਣੇ ਵਿੱਚ ਕਮੀ ਹੈ, ਆਸਟ੍ਰੇਲੀਆ ਵਿੱਚ ਕਮੀ ਨਹੀਂ ਹੈਗੀ।
ਹੂੰ ਬਿਲਕੁਲ ਜੀ। ਸੋ ਕਮੀ ਕਿਤੇ ਨਾ ਕਿਤੇ ਸਾਡੇ ਚ ਆ ਤੇ ਉਹੀ ਅਸੀਂ ਦੂਰ ਕਰਨੀ ਹੈ। ਇਸੇ ਸੁਨੇਹੇ ਦੇ ਨਾਲ ਅੱਜ ਦਾ ਜਿਹੜਾ ਸ਼ੋਅ ਖਤਮ ਕਰਨ ਜਾ ਰਹੇ ਹਾਂ। ਤੁਹਾਨੂੰ ਕਿਦਾਂ ਦਾ ਸ਼ੋਅ ਲੱਗਿਆ? ਤੁਹਾਡੀ ਫੀਡਬੈਕ ਦਾ ਇੰਤਜ਼ਾਰ ਰਹੇਗਾ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।